ਬੁੱਲ ਨੂੰ ਦਵਾਈਆਂ ਮਾਲਕਾ। ਬਾਪੂ ਲਾਜ ਖਣੋ ਮੰਜੇ ਉੱਤੇ ਪੈ ਗਿਆ ਤੇ ਪੁੱਤ ਦੇਣ ਪੈਟ ਬੁੱਲ ਨੂੰ ਦਵਾਈਆਂ ਮਾਲਕਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜਥੇਦਾਰ ਸੁਖਜਿੰਦਰ ਸਿੰਘ ਜੀ ਜੋਤੀ ਸ਼ਾਹ, ਸਾਡੇ ਜਥੇਦਾਰ ਸਾਹਿਬ, ਉਹਨਾਂ ਵੱਲੋਂ ਵੀ ਵੱਡੇ ਪਿਆਰ ਆਏ ਐ। ਇਹ ਹਰਪਾਲ ਜੱਗਾ ਦਿਆਲਪੁਰੀਆ ਖੇਡ ਦੇ ਮੈਦਾਨ ਵਿੱਚ ਅਮਰ ਸ਼ਹੀਦ ਭਾਈ ਲਖਮੀਰ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਟੀਮ ਦੀ ਤਰਫੋਂ ਇਹ ਮੱਖਣ ਸੰਧੂ ਦਾ ਚੰਡਿਆ ਚੇਲਾ ਬਾਲਕਾ ਇਸ ਸਮੇਂ ਜੱਗਾ ਦਿਆਲਪੁਰੀਆ ਕਬੱਡੀ ਪਾਉਣ ਲਈ ਵਧਿਆ ਆ ਮੇਰੇ ਮਿੱਤਰੋ। ਚਾਰ ਤਿਆਰ ਬਰ ਤਿਆਰ ਤੇ ਚੌਹਾਂ ਵਿੱਚੋਂ ਇਹ ਗੱਗੂ ਬੂਹੇ ਵਾਲਾ ਹਰਜੀਤ ਆਓ ਸਾਹਮਣੇ ਟੱਕਰ ਦੀ ਕਰਦਾ ਕੋਸ਼ਿਸ਼, ਤਾਬੇ ਸੁਰ ਸਿੰਘ ਦਾ ਚੰਡਿਆ ਚੇਲਾ ਬਾਲਕਾ। ਸਾਊਂਡ ਇਸ ਸਾਈਡ ਤੇ ਜਿਹੜੀ ਟੀਮ ਇਹ ਬਹਾਦਰ ਬਾਬਾ ਬਿਧੀ ਚੰਦ ਕਬੱਡੀ ਕਲੱਬ ਸੁਰ ਸਿੰਘ ਦੀ ਟੀਮ, ਤੇ ਜਿਹੜੇ ਪਾਸੇ ਰੇਡ ਪੈ ਰਹੀ ਚਾਰ ਜਾਫੀ ਲੱਗੇ ਐ ਉਹ ਅਮਰ ਸ਼ਹੀਦ ਭਾਈ ਲਖਮੀਰ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਟੀਮ ਹੈ। ਇਹ ਵੀ ਕਾਰੀਏ ਵਾਲਾ ਚੱਕ ਮਾਇਕ ਤੇ ਕਰਦੇ ਨੌਜਵਾਨਾਂ ਦੀ ਲੈ ਵੀ ਕਾਰੀਏ ਵਾਲੇ ਮਨਦੀਪ, ਇਹ ਵਰਪਾਲ ਪਿੰਡ ਵਾਲੇ ਕਰਨ ਦੀ ਕਬੱਡੀ ਪੈ ਚੁੱਕੀ।
ਲਓ ਕਹਿੰਦੇ ਕਰਨ ਵਰਪਾਲ ਪਿੰਡ ਵਾਲਾ ਕਬੱਡੀ ਪਾਉਂਦਾ ਹੋਇਆ ਅਮਰ ਸ਼ਹੀਦ ਭਾਈ ਲਖਵੀਰ ਸਿੰਘ ਜੀ ਕਬੱਡੀ ਕਲੱਬ ਘਰਿਆਲਾ ਇੱਕ ਪਾਸੇ ਖੇਡ ਰਹੀ ਆ, ਦੂਜੇ ਪਾਸੇ ਬਾਬਾ ਬਿਧੀ ਚੰਦ ਜੀ ਸਪੋਰਟਸ ਕਬੱਡੀ ਕਲੱਬ ਸੁਰ ਸਿੰਘ ਪ੍ਰਤਾਪ ਸਿੰਘ ਤਾਬੇ ਦੀ ਟੀਮ ਆ। ਤੇ ਪ੍ਰਤਾਪ ਸਿੰਘ ਤਾਬਾ ਕਹਿੰਦੇ ਜਦੋਂ ਖੇਡਿਆ ਕੈਨੇਡਾ ਦੇ ਮੈਦਾਨਾਂ ਵਿੱਚ ਤੇ ਟਾਈਗਰ ਦੇ ਤੌਰ ਤੇ ਜਾਣਿਆ ਜਾਂਦਾ ਮੇਰੇ ਵੀਰੋ। ਦੂਜੇ ਪਾਸੇ ਭੂਰਲਿਆ ਗਿੱਦਰ ਆ, ਕਾਕੇ ਕਲੇਰ ਦੀ ਟੀਮ ਆ। ਆਹ ਮੇਰੇ ਮਿੱਤਰੋ ਗੁੱਟ ਫੜਿਆ ਹੋਇਆ, ਪਰ ਵੇਖਾਂਗੇ ਨੰਬਰ ਜਾਫੀਆਂ ਦੇ ਹਿੱਸੇ ਜਾ ਜੁੜਿਆ, ਨੰਬਰ ਜਾਫੀਆਂ ਦੇ ਹਿੱਸੇ ਦੀ ਗੱਲ ਹੀ ਆਪਾਂ ਜਕਾਰਾ ਛੱਡ ਗਏ, ਫਿਰ ਪਾਵਾਂਗੇ ਇਹਨਾਂ ਵੀਰਾਂ ਲਈ ਬੋਲਾਂ ਦੀ ਸਾਂਝ। ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ ਰਾਣਾ। ਲਓ ਸਾਹਮਣੇ ਕਹਿੰਦੇ ਰਾਮਪੁਰ ਚੀਤਾ ਪਿੰਡ ਹੈ ਨੌਜਵਾਨ ਦਾ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਬੁੱਕਲ ਵਿੱਚ ਵਸਿਆ ਹੋਇਆ ਨਾਗਰ ਰਾਮਪੁਰ ਚੀਤਾ ਹਰਮਨ ਦਾ ਗਰਾਈ। ਲਓ ਸਾਹਮਣੇ ਟੱਕਰ ਜੈਦੀਪ ਬੈਂਕਿਆਂ ਵਾਲਾ, ਉਹ ਬੈਂਕਿਆਂ ਵਾਲੇ ਬਾਜੂ ਦੀ ਗੱਲ ਚੱਲਦੀ, ਪਰ ਸਾਹਮਣੇ ਵਾਹ ਵੀ ਜੈਦੀਪ ਸਿੰਘ ਲਾ ਚੋਟੀ ਦਾ ਜੱਫਾ ਨੌਜਵਾਨ ਹੋਵੇਗੀ ਬੰਗਲਾ ਰਾਏ ਦੀ ਧਰਤੀ ਤੇ।
ਆ ਗਿਆ।
ਇੱਕ ਪਾਸੇ ਕਾਂਗੇ ਵਾਲੇ ਗੁਰਵਿੰਦਰ ਹੋਣੀ ਆਉਣਗੇ ਤੇ ਭੂਰਿਆਂ ਵਾਲੇ ਗਿੰਦਰ ਦੀ ਵੀ ਟੌਪ ਦੀ ਟੀਮ ਬਣ ਕੇ ਆਵੇਗੀ। ਚਾਰ ਸਤੰਬਰ ਨੂੰ ਵੱਡੀਆਂ ਰੌਣਕਾਂ ਬੰਗਲਾ ਰਾਏ ਦੀ ਧਰਤੀ ਤੇ ਲੱਗਣਗੀਆਂ। ਲਾਡੀ ਸਭਰਾ ਪਿੰਡ ਵਾਲਾ ਸਵਰਗਵਾਸੀ ਸਰਦਾਰ ਜੋਤਾ ਸਿੰਘ ਸਭਰਾ ਜੀ ਦਾ ਗਰਾਈ ਨੌਜਵਾਨ ਕਬੱਡੀ ਪਾ ਰਿਹਾ ਹੈ। ਹੀਰਾ ਸਾਡਾ ਵੀਰ ਹੈ, ਹੀਰਾ ਜੀ ਪਾਣੀ ਪਿਆਉਣਾ ਤੇ ਨੰਗਿਆਂ ਪਿੰਡਿਆਂ ਨੂੰ ਨੰਗਿਆਂ ਪੈਰਾਂ ਨੂੰ ਪਿਆਈਏ। ਲਓ ਚੋਟੀ ਦੀ ਟੱਕਰ ਹੈ, ਇੱਕ ਪਾਸੇ ਹਰਜੀਤ ਗੱਗੂ ਬੂਹੇ ਪਿੰਡ ਵਾਲਾ ਮੁੰਡਾ ਡੱਕਣ ਦੀ ਕੋਸ਼ਿਸ਼ ਕੀਤੀ ਡਾਕਟਰ ਸਾਹਿਬ, ਇਹ ਚੱਲ ਕੇ ਜ਼ਰੂਰ ਮਾਣ ਸਤਿਕਾਰ ਤੁਸੀਂ ਦੇਣਾ, ਤੁਸੀਂ ਸਤਿਕਾਰਯੋਗ ਹੋ। ਲਓ ਸਾਹਮਣੇ ਇੱਕ ਚੋਟੀ ਦੀ ਟੱਕਰ, ਮਨਦੀਪ ਚੱਕ ਲਾ ਮਾਈਕ।
ਲਓ ਸਾਹਮਣੇ ਕਹਿੰਦੇ ਲਵ ਕਬੱਡੀ ਪਾਉਣ ਦੇ ਵਾਸਤੇ ਵਧਿਆ ਸੁਰ ਸਿੰਘ ਦੀ ਟੀਮ ਦੇ ਵੱਲੋਂ। ਸਾਹਮਣੇ ਚਾਰ ਖਿਡਾਰੀ ਤਿਆਰ ਨੇ ਕਬੱਡੀ ਦੇ ਗਰਾਊਂਡ ਵਿੱਚ, ਖਿੱਚਦੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਗੜਾ ਸਰੀਰ ਆ। ਫਿੱਟੂ ਸੱਪੇ ਵਾਂਗੂ ਪਾ ਦਿਓ ਕਬੱਡੀਆਂ, ਜਿੱਤਣ ਨਹੀਂ ਦੇਣੇ ਹੋਰ ਮਿੱਤਰੋ। ਆਹ ਸਾਹਮਣੇ ਪਏ ਕੱਪ ਕੀ ਨੇ ਚੁੰਮਣੇ ਲਾਗੇ ਡੌਲਿਆ ਪਟਾਣਾ ਮੇਲਾ ਗੁਦਾਈਕੇ ਦੀ ਧਰਤੀ ਆ। ਉਧਰਲੇ ਪਾਸੇ ਵੱਡਾ ਵੀਰ ਸਾਹਿਬ ਸਿੰਘ ਢਿੱਲੋਂ ਤੇ ਗੁਰਫਤਿਹ ਸਿੰਘ ਢਿੱਲੋਂ ਸਾਡੇ ਵੀਰ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ। ਜੱਦੀ ਪਿੰਡ ਕਹਿੰਦਾ ਸਾਹਿਬ ਸਿੰਘ ਢਿੱਲੋਂ ਦਾ ਸੁਰ ਸਿੰਘ ਆ ਤੇ ਗੁਦਾਈਕੇ ਦੀ ਧਰਤੀ ਤੇ ਵੱਡਾ ਮਾਣ ਖੱਟਿਆ। ਪਰ ਤਾਬੇ ਸੁਰ ਸਿੰਘ ਵਾਲੇ ਭਲਵਾਨ ਦੀ ਕਿ ਮੇਰੀ ਖੁੱਲ ਗਈ ਪਟੱਕ ਦੇ ਨੇ ਅੱਖ ਨੀ, ਗਲੀ ਦੇ ਵਿੱਚ ਕੌਣ ਲੰਘਿਆ, ਉਂਝ ਲੱਗਦਾ ਜ਼ਮਾਨਾ ਇੱਥੋਂ ਲੱਖ ਨਹੀਂ, ਇਹ ਲੱਖਾਂ ਵਿੱਚ ਵੱਖ ਨਹੀਂ, ਗਲੀ ਦੇ ਵਿੱਚ ਕੌਣ ਲੰਘਿਆ, ਮੇਰੀ ਖੁੱਲ ਗਈ ਪਟੱਕ ਦੇ ਨੇ ਅੱਖ ਨਹੀਂ। ਇਹ ਆ ਤਾਬਾ, ਦੁਨੀਆ ਟਾਈਗਰ ਕਹਿੰਦੀ ਆ, ਪਰ ਮੁਕਾਬਲਾ ਸਖਤ। ਬੱਲੇ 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 ਬੱਲੇ, ਆਹ ਟੱਕਰ ਸਿਰੇ ਦੀ ਮੇਰੇ ਮਿੱਤਰੋ, ਤੇ ਨੰਬਰ ਤਾਬੇ ਸੁਰ ਸਿੰਘ ਵਾਲੇ ਨੇ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ। ਧੰਨਵਾਦ ਕਰਾਂਗੇ ਦਾ ਭਤੀਜ ਗੁਰਫਤਿਹ ਸਿੰਘ ਢਿੱਲੋਂ, ਬਲਵਿੰਦਰ ਸਿੰਘ ਜੀ ਬਾਠ ਕੈਨੇਡਾ।
ਆਓ ਬਲਵਿੰਦਰ ਸਿੰਘ ਬਾਠ ਡੂਮਣੀ ਵਾਲਾ ਪਿੰਡ ਤੇ ਜਾ ਵਸੇ ਕੈਨੇਡਾ ਦੀ ਧਰਤੀ ਤੇ। ਰਵੀ ਨੇ ਵਿਸ਼ੇਸ਼ ਤੌਰ ਤੇ ਚੱਲ ਕੇ ਆਏ ਆ, ਪਰ ਗੋਰਾ ਕਬੱਡੀ ਪਾ ਰਿਹਾ ਹੈ। ਰਾਜੋ ਕੇ ਪਿੰਡ ਹੈ, ਚਾਰ ਤੇ ਪੰਜ ਸਤੰਬਰ ਨੂੰ ਧੰਨ ਧੰਨ ਬਾਬਾ ਮੁਰਾਰੀ ਦਾਸ ਜੀ ਨੂੰ ਯਾਦ ਕਰਦੇ ਆ ਦੋ ਰੋਜ਼ਾ ਵੱਡਾ ਧਾਰਮਿਕ ਜੋੜ ਮੇਲਾ, ਖੇਡ ਮੇਲਾ ਉਸ ਧਰਤੀ ਤੇ ਹੋਵੇਗਾ ਜਿਸ ਧਰਤੀ ਦਾ ਗੋਰਾ, ਪਰ ਸਾਹਮਣੇ ਸਾਬਾ ਸੁਰ ਸਿੰਘੀਆ, ਇਧਰਲੇ ਪਾਸੇ ਸਾਬਾ ਮੰਤਰੀ ਸਾਡਾ ਵੀ ਦੁੱਲਾ ਕਹਿੰਦੇ ਨੌਜਵਾਨ ਇਸ ਸਮੇਂ ਗੱਗੂ ਬੂਹਾ ਪਿੰਡ ਹੈ ਨੌਜਵਾਨ ਦਾ, ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਮੈਂ ਵੀ ਦਿਲਬਰ ਦਸ ਨੌਜਵਾਨਾਂ ਨੂੰ ਦੱਸੀਏ ਸੰਗਤ ਨੂੰ ਕਿ ਅੱਜ ਦਿਲਬਰ ਆਇਆ ਹੈ ਘਰਿਆਲੇ ਅਕੈਡਮੀ ਦੇ ਵਿੱਚ, ਮੁੰਡਾ ਮਿਹਨਤਾਂ ਲਾਉਂਦਾ ਹੈ। ਕਾਕਾ ਕਲੇਰ ਜੀ ਵੱਡੀਆਂ ਮਿਹਨਤਾਂ ਲਵਾਉਂਦੇ। ਦਿਲਬਰ ਦਿਲਬਰ, ਇਹ ਟੱਕਰ ਚੋਟੀ ਦੀ, ਆਓ ਐ ਲੱਗਦਾ ਜਿਵੇਂ ਜਿਵੇਂ ਘੱਲ ਕਲਾਂ ਵਾਲਾ ਅੰਬੂ ਕਬੱਡੀ ਲੋ ਸਾਹਮਣੇ ਜੱਫੇ ਲਾ ਰਿਹਾ ਹੋਵੇ ਇੱਕ। ਵਾਹ ਵੀ ਦਿਲਬਰ ਸਿਆ, ਆਉਣ ਵਾਲੇ ਸਮੇਂ ਵਿੱਚ ਵੱਡੀਆਂ ਸਾਂ ਦਿਲਬਰ ਦਿਲਬਰ ਹੋ ਜਾਣੀ ਹੈ। ਸਾਹਮਣੇ ਤਾਬਾ, ਲਓ ਸਾਹਮਣੇ ਬਗਲਾ ਰਾਏ ਪਿੰਡ ਵਾਲਾ ਨੌਜਵਾਨ ਕਬੱਡੀ ਪਾ ਰਿਹਾ ਹੈ।
ਲਓ ਸਾਹਮਣੇ ਬੰਗਲਾ ਰਾਏ ਵਾਲੀ ਗੱਭਰੂ ਦੀ ਪਈ ਹੋਈ ਰੇਡ ਦੇ ਚਾਰ ਨੇ। ਉਧਰਲੇ ਪਾਸੇ ਵੇਖਾਂਗੇ ਚੌਂ ਵਿੱਚੋਂ ਇੱਕ ਨੇ ਕੋਸ਼ਿਸ਼ ਕੀਤੀ ਖੇਡ ਮੈਦਾਨ ਦੇ ਵਿੱਚ, ਨੰਬਰ ਧਾਵੀ ਨੇ ਆਪਣੀ ਟੀਮ ਦੇ ਵਾਸਤੇ ਜੋੜ ਤੇ ਗੱਗੂ ਪਿੰਡ ਦੇ ਜੀਤ ਨੇ ਭਤੀਜਾ ਜੀ ਨੇ ਹੁਣ ਕੋਚ ਕੀਤੀ ਆ। ਅਗਲੀ ਰੇਡ ਪਾਉਣ ਦੇ ਵਾਸਤੇ ਇਹ ਆ ਰਾਜੂ ਕਟੋਰੇ ਪਿੰਡ ਵਾਲਾ ਖੇਡਦਾ ਸੁਰ ਸਿੰਘ ਦੀ ਟੀਮ ਦੇ ਵੱਲੋਂ। ਲਓ ਸਾਹਮਣੇ ਚਾਰ ਖਿਡਾਰੀ ਤਿਆਰ ਨੇ, ਪੱਟਾਂ ਵਿੱਚ ਜਾਨ ਹੋਵੇ, ਡੌਲਿਆਂ ਤੇ ਮਾਣ ਹੋਵੇ, ਚੁੰਡੀ ਜਾਵੇ ਨਾ ਸਰੀਰ ਉੱਤੇ ਵੱਡੀ ਮਿੱਤਰੋ, ਫੇਰ ਖੇਡੀ ਜਾਂਦੀ ਹੈ ਕਬੱਡੀ ਮਿੱਤਰੋ।
ਏ ਫੇਰ ਦਿਲਬਰ, ਫੇਰ ਦਿਲਬਰ, ਦਿਲਬਰ ਦਿਲਬਰ, ਆਹ ਦਿਲ ਖੁਸ਼ ਕਰਦੇ ਨੌਜਵਾਨ ਨੇ। ਨਬੀ ਸੰਭਾ ਕਬੂਤਰ ਜੀ ਹੈ ਨਾ ਮੁੰਡੇ ਦੇ ਕਬੱਡੀ ਪਿੰਡ 'ਚ ਕਬੱਡੀ, ਇੱਕ ਵਾਰੀ ਤਾੜੀ ਮਾਰੋ ਪਿਆਰੀ ਸਾਹ। ਤੇ ਭਲਵਾਨ ਕਹਿੰਦਾ ਕਾਕੇ ਕਲੇਰ ਨੂੰ ਪਤਾ ਹੈ, ਇਹ ਉਹਦਾ ਉਸਤਾਦ ਹੈ, ਪਰ ਸਾਹਮਣੇ ਜਿਹੜਾ ਮੁੰਡਾ ਆਹ ਕਬੱਡੀ ਪਾ ਰਿਹਾ ਹੈ, ਇਹਦਾ ਉਸਤਾਦ ਮੱਖਣ ਸੰਧੂ ਮੱਖੀ ਕਲਾਂ ਵਾਲਾ ਹੈ। ਜੱਗੇ ਦੀ ਕਬੱਡੀ ਮਨਦੀਪ ਚੱਕ ਲਾ ਮਾਰੀਗਾ।
ਲਓ ਸਾਹਮਣੇ ਕਹਿੰਦੇ ਜੱਗਾ ਦਿਆਲਪੁਰ ਵਾਲਾ ਅਮਰਤ ਸਰਪੰਚ ਨੂੰ ਮਾਣ ਆਪਣੇ ਖਿਡਾਰੀ ਦੇ ਉੱਪਰ। ਲਓ ਸਾਹਮਣੇ ਚਾਰ ਨੇ ਤੇ ਹਲਕਾ ਟੱਚ ਨੰਬਰ ਰੇਡਰ ਦਾ। ਉਧਰਲੇ ਪਾਸੇ ਨੰਬਰਦਾਰ ਬਹੁਤ ਵੱਡੇ ਪਿਆਰ ਇਹਨਾਂ ਬੋਲਾਂ ਲਈ ਪੁੱਜਦੇ ਕਰਦੇ ਬਾਬਾ ਪ੍ਰਤਾਪ ਸਿੰਘ ਜੀ ਕੋਟ ਬੁੱਢੇ ਲਈ ਪੁੱਜੇ ਆ। ਉਧਰਲੇ ਪਾਸੇ ਸਾਬੇ ਮੰਤਰੀ ਦਾ ਭਰਾ ਸਾਡੇ ਨਾਲ ਚਾਹ ਕੇ ਵੀ ਦੇਣਾ ਨਹੀਂ ਦੇ ਸਕਦੇ, ਵੱਡਾ ਮੇਲਾ ਚੱਲ ਰਿਹਾ। ਗੁਰਫਤਿਹ ਦਾ ਵੀ ਧੰਨਵਾਦ ਆ।
ਤਿੰਨ ਸਤੰਬਰ ਨੂੰ ਤੇਰੇ ਪਿੰਡ ਵਿੱਚ ਵੱਡਾ ਕਬੱਡੀ ਦਾ ਮਹਾਕੁੰਭ ਹੋਵੇਗਾ, ਵੱਡੀਆਂ ਰੌਣਕਾਂ ਬਹਾਰਾਂ ਉਸ ਧਰਤੀ ਤੇ ਲੱਗਣਗੀਆਂ। ਲਓ ਸਾਹਮਣੇ ਲਖਬੀਰ ਮੈਦੀਪੁਰੀਆ ਵੀ ਤਿਆਰ, ਜੈਦੀਪ ਵਰਗੇ, ਸਾਬੇ ਵਰਗੇ ਚਾਰ ਤਿਆਰ ਬਰ ਤਿਆਰ ਨੇ। ਹਰਜੀਤ ਹੋ ਮੂਹਰੇ, ਆਓ ਸਾਹਮਣੇ ਟੱਚ ਡਬਲ ਤੇ ਸਾਹਮਣੇ ਕਹਿੰਦੇ ਦੀਦਾਰ ਸਿੰਘ ਦੀ ਧਾਰਾ। ਸਾਡੇ ਥਾਣੇਦਾਰ ਸਾਹਿਬ ਕਹਿੰਦੇ ਆ ਨੰਬਰ ਰੇਡਰ ਦੇ ਸੇ ਆ। ਹੈਲੋ, ਲੇਖਾ ਜੋਖਾ ਲਿਖਿਆ ਜਾ ਰਿਹਾ ਹੈ। ਲੈ ਵੀ ਮਨਦੀਪ ਗੱਗੂ ਬੂਹੇ ਵਾਲਾ ਲਵ ਕਬੱਡੀ ਪਾ ਰਿਹਾ ਹੈ।
ਲਓ ਗੱਗੂ ਬੂਹੇ ਵਾਲਾ ਕਹਿੰਦੇ ਲਵ ਕਬੱਡੀ ਪਾ ਰਿਹਾ। ਸੋਲ ਪਿੰਡ ਤੇ ਝਬਾਲ ਸ਼ਹਿਰ ਦੀ ਗੱਲ ਆ, ਬੀੜ ਬਾਬਾ ਬੁੱਢਾ ਸਾਹਿਬ ਦੀ ਧਰਤੀ ਦੀ ਗੱਲ ਵੱਡੀ ਆ, ਪੁੱਤਰੇ ਦਾਨੀ ਦੀ ਧਰਤੀ ਆ, ਉਸੇ ਇਲਾਕੇ ਦੇ ਖਿਡਾਰੀ ਨੰਬਰ ਆਪਣੀ ਟੀਮ ਦੇ ਆਪਾਂ ਮਾਣ ਕਰਨਾ। ਤੇ ਇੱਧਰ ਸਾਡਾ ਭਗਵਾਨਪੁਰਗਾ ਵੀਰ ਹਰਪਾਲ ਜੀ ਨੇ ਬੜਾ ਸੋਹਣਾ ਲੋਕ ਤੱਤ ਗਾਇਆ।
ਕੁਸ਼ਤੀ ਕੁਸ਼ਤੀ ਲੜੀ ਹੈ, ਕੁਸ਼ਤੀ ਦੇ ਮੱਲ ਆਏ ਆ ਮਨਦੀਪ ਸਿੰਘ। ਇਹ ਸਾਡੇ ਗੁਰੂ ਸਾਹਿਬਾਨਾਂ ਦੀ ਚਲਾਈ ਹੋਈ ਪ੍ਰਥਾ ਹੈ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਪੰਦਰਾਂ ਸੌ ਚਾਲੀ ਈਸਵੀ ਨੂੰ ਖਡੂਰ ਸਾਹਿਬ ਦੀ ਧਰਤੀ ਉੱਪਰ ਮੱਲ ਅਖਾੜਾ ਪਾਤਸ਼ਾਹ ਜੀ ਦੀ ਸਥਾਪਨਾ ਕੀਤੀ ਸੀਗੀ। ਪਰ ਸਾਹਮਣੇ ਜੈਦੀਪ ਤੇ ਦੂਸਰੇ ਪਾਸੇ ਲਾਡੀ ਭੁੱਲਰ ਸਵਰਾਜ।
ਹੀਰਾ ਨਾਲ ਲਵਪ੍ਰੀਤ ਤੇ ਸ਼ਮਸ਼ੇਰ ਬਾਈ ਤੇ ਹੀਰਾ ਭਲਵਾਨ।
ਮਨਦੀਪ ਮਨਦੀਪ ਜੀ, ਜਿਹੜੇ ਵੀਰਾਂ ਦੀ ਕੋਈ ਡਿਊਟੀ ਨਹੀਂ ਉਹ ਕਿਰਪਾ ਕਰਕੇ ਬੈਠ ਜਾਣ। ਸੰਗਤ ਕਿੱਡੇ ਪਿਆਰ ਨਾਲ, ਕਿੱਡੇ ਸਤਿਕਾਰ ਨਾਲ ਆਨੰਦ ਮਾਣ ਰਹੀ। ਤਾਬਾ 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 ਸੁਰ ਸਿੰਘ ਦੇ ਦਿਲਬਰ, ਦਿਲਬਰ ਤੇ ਤਾਬਾ, ਤਾਬਾ ਤੇ ਦਿਲਬਰ। ਏ ਵੱਜਦੇ ਕੱਟ ਕੈਂਚੀ ਵੱਜੀ, ਪਰ ਏ ਤਾੜੀ ਤਾਂ ਬਣਦੀ ਆ ਪਿਆਰੀ ਸਾਧ ਸੰਗਤ ਜੀ ਤਾਬੇ ਦੇ ਲਈ। ਤਾਬਾ ਅੱਜ ਵੀ ਜਵਾਨ ਹਰਦੇਵ ਸਿੰਘ, ਹਰਦੇਵ ਸਿੰਘ ਜੀ ਸੰਧੂ ਸਾਹਿਬ ਤੇ ਜਥੇਦਾਰ ਬਣ ਗਿਆ ਸਾਡਾ ਹਰਦੇਵ ਸੰਧੂ। ਢੇਰ ਸਾਰੀਆਂ ਮੁਬਾਰਕਾਂ ਨੇ। ਲਓ ਚੋਟੀ ਦੀ ਟੱਕਰ ਮਨਜੋਤ ਗੁਦਾਈਕੇ ਪਿੰਡ, ਇਸੇ ਧਰਤੀ ਦਾ ਨੌਜਵਾਨ ਮਨਜੋਤ ਭਰਵੇ ਜੁੱਸੇ ਵਿੱਚ ਵੱਜਦੇ ਕੱਟ ਆਹ ਮੁੰਡੇ ਦੇ ਲਈ। ਸਰਪੰਚ ਸਾਹਿਬ ਤੁਹਾਡੇ ਵੱਲੋਂ ਪਿਆਰ ਚਾਹੀਦੇ ਆ।
ਉਹ ਸਾਹਮਣੇ
ਤਾਬਾ ਮੰਤਰੀ ਜੀ ਆਹ
ਤੇ ਗੱਲਾਂ ਸਾਬੇ ਮੰਤਰੀ ਦੀਆਂ ਕਿ ਗਦਾਈ ਕਹਿੰਦੀ ਧਰਤੀ ਆ। ਸਾਹਮਣੇ ਕਬੱਡੀ ਫੇਰ ਪਈ ਜੋਬਨਪ੍ਰੀਤ ਤੇ ਜੁੱਧ ਵੀਰ ਦਾ ਵੀ ਧੰਨਵਾਦ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀਰਪਾਲ ਸਿੰਘ ਜੀ ਜੀਰਾ, ਉਹਨਾਂ ਦਾ ਵੀ ਸਤਿਕਾਰ ਕਰਾਂਗੇ। ਉਹ ਸਿਰੇ ਦਾ ਮੇਲਾ, ਕਬੱਡੀਆਂ ਚੜ ਚੜ ਕੇ ਪੈ ਰਹੀਆਂ। ਇਧਰਲੇ ਪਾਸੇ ਚਾਰ ਨੇ ਪਈ ਹੋਈ ਰੇਡ। ਹੁਣ ਵੇਖਾਂਗੇ ਕਿਹਨੇ ਕਿਹਨੇ ਬੱਲੇ ਬੱਲੇ ਕਰਵਾਉਣੀ ਆ।
ਸੁੱਖ ਮੁੰਡਾ ਦੁੱਬਣੀ ਵਾਲਾ ਟਰਾਈ ਕੀਤੀ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੇਗਾ। ਭੋਲਾ ਅਲਗੋਂ ਵਾਲਾ ਬਲਕਾਰੇ ਬੰਨ ਦਾ ਚੰਡਿਆ ਚੇਲਾ ਮਾਲਕਾ ਜੀ ਦਾ ਵੱਡਾ ਸਨਮਾਨ ਛੱਬੀ ਤਰੀਕ ਨੂੰ, ਛੱਬੀ ਅਗਸਤ ਨੂੰ ਵੱਡੇ ਪੱਧਰ ਤੇ ਧੰਨ ਧੰਨ ਬਾਬਾ ਮੁਰਾਰੀ ਦਾਸ ਜੀ ਦੇ ਖੇਡ ਮੇਲੇ ਉੱਪਰ ਵੱਡਾ ਸਨਮਾਨ ਹੋਵੇਗਾ। ਪਰ ਸਾਹਮਣੇ ਸਾਬਾ ਇਹ ਮਨੀਲਾ ਵਾਲਾ, ਮਨੀਲਾ ਵਾਲਾ ਤੇ ਰਾਹ ਸਾਹਮਣੇ ਗੋਰਾ ਗਲਾ।
ਰਾਜੂ ਕੇ ਪਿੰਡ ਵਾਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਨੰਬਰ ਦਾ ਵਾਧਾ ਕਰਕੇ ਜੂ ਕਟੋਰੇ ਵਾਲਾ ਆ ਗਿਆ ਹੈ।
ਲਓ ਕਹਿੰਦੇ ਫਿਰੋਜ਼ਪੁਰੀਆ ਰਾਜੂ ਕਟੋਰੇ ਦੀ ਧਰਤੀ ਦਾ ਕਬੱਡੀ ਪਾਉਂਦਾ। ਚਾਰ ਖਿਡਾਰੀ ਤਿਆਰ ਨੇ। ਇੱਕ ਕੰਨੀ ਵੇਖਾਂਗੇ ਭੂਰੇ ਵਾਲਾ ਗਿੰਦਰ ਟਹਿਲ ਸਿੰਘ ਦਾ ਪੁੱਤਰ ਲੱਗਾ ਹੋਇਆ, ਖੇਡਾਂ ਇੰਗਲੈਂਡ ਦੀ ਵਰਲਡ ਕਬੱਡੀ ਲੀਗ, ਤੇ ਨਾਲ ਕਹਿੰਦੇ ਚਾਰ ਜਾਫੀ ਹੋਰ ਤਿਆਰ ਆ। ਮਹਿਦੀਪੁਰ ਲਖਵੀਰ ਵੀ ਸਿਰੇ ਦੇ ਜੱਫੇ ਲਾਉਂਦਾ ਮੇਰੇ ਮਿੱਤਰੋ, ਭਾਲੇ ਹੁਣ ਦਾ ਪੇਂਡੂ, ਲਾਡੀ ਹੁਣ ਦਾ ਪੇਂਡੂ, ਪਰ ਬੱਲੇ ਬੱਲੇ ਇੱਧਰ ਵੀ ਹੋਣ ਲੱਗੀ ਆ।
ਆਓ ਕਰਮਾ ਭਾਗਾਂ ਵਾਲਾ ਅੰਮ੍ਰਿਤ ਕਰਮੂ ਵਾਲਾ ਸੁਰ ਸੀਗੀਆ ਇੱਕ ਆ ਤਾਬਾ ਬਗਲਾ ਰਾਏ ਪਿੰਡ ਵਾਲਾ ਸ਼ਿੰਦੂ ਦੇ ਪਿੰਡ ਦਾ ਨੌਜਵਾਨ ਕਬੱਡੀ ਪਾ ਰਿਹਾ। ਚਾਰ ਸਤੰਬਰ ਨੂੰ ਇੱਕ ਪਾਸੇ ਘਾਂਗੇ ਵਾਲੇ ਗੁਰਵਿੰਦਰ ਉਹਨਾਂ ਟੀਮ ਲੈ ਕੇ ਆਉਣੀ ਹੈ, ਦੂਸਰੇ ਪਾਸੇ ਭੂਰਿਆਂ ਵਾਲੇ ਗਿੰਦਰ ਦੀ ਟੀਮ ਹੋਵੇਗੀ। ਤੇ ਚਾਰ ਸਤੰਬਰ ਨੂੰ ਵੱਡੀਆਂ ਰੌਣਕਾਂ ਬਹਾਰਾਂ ਰਾਜਕੇ ਭਲਵਾਨਕੇ ਦੀ ਧਰਤੀ ਤੇ ਵੀ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਸੰਤ ਬਾਬਾ ਜੋਗਾ ਸਿੰਘ ਜੀ ਦਰਾਜਕੇ ਵਾਲੇ ਮਹਾਂਪੁਰਸ਼ਾਂ ਵੱਲੋਂ ਖੁੱਲੇ ਸੱਦੇ ਪੱਤਰ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼ਾਂ ਵੱਲੋਂ। ਪਰ ਸਾਹਮਣੇ ਬਘੇਲਾ ਮਲਕ ਸਟੱਡ ਫਾਰਮ ਹਲਕੀ ਚੋਟ ਮਹਿਸੂਸ ਕਰਦਾ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉੱਠ ਜਵਾਨਾ, ਵਾਹਿਗੁਰੂ ਮਿਹਰ ਕਰੇ ਸੱਚੇ।
ਵਾਹਿਗੁਰੂ ਮਿਹਰ ਭਰੇ ਹੱਥ ਰੱਖੇ। ਬਘੇਲਾ ਅੱਠਵੀਂ ਫਾਰਮ ਜਿਨ੍ਹਾਂ ਦੇ ਜਿਹੜੇ ਘੋੜੇ ਐ ਉਹ ਲਹਿੰਦੇ ਪੰਜਾਬ ਪਾਕਿਸਤਾਨ ਦੀ ਧਰਤੀ ਤੇ ਵੀ ਗਏ ਐ। ਤੇ ਜਦੋਂ ਨਾਰਵੇ ਦੀ ਗੱਲ ਚੱਲਦੀ ਐ ਤੇ ਸਰਦਾਰ ਸਾਡੇ ਡੈਨੀ ਗੁੱਜਰ ਸਾਹਿਬ ਦਾ, ਐਮਐਲਏ ਸਾਹਿਬ ਦਾ ਜ਼ਿਕਰ ਹੁੰਦਾ ਹੈ, ਇਹਨਾਂ ਦੇ ਘੋੜੇ ਨਾਰਵੇ ਦੀ ਧਰਤੀ ਤੇ ਵੀ ਗਏ ਆ। ਪਰ ਸਾਹਮਣੇ ਸਟੱਡ ਫਾਰਮ ਦੀਆਂ ਗੱਲਾਂ ਤੇ ਇਸ ਪਾਸੇ ਲਖਬੀਰ ਮਹਿੰਦੀਪੁਰੀਆ ਤੇ ਜੱਗਾ ਇਹ ਦਿਆਲਪੁਰੀਆ, ਦਿਆਲਪੁਰੀਆ ਜੱਗਾ, ਜਿਵੇਂ ਜੱਗਾ ਅਲਗੋਂ ਵਾਲਾ ਇਸ ਸਾਲ ਕੈਨੇਡਾ ਦੀ ਧਰਤੀ ਤੇ ਬੱਲੇ ਬੱਲੇ ਕਰਵਾ ਰਿਹਾ ਹੈ।
ਇਹ ਲਓ ਸਾਹਮਣੇ ਨੰਬਰ ਕਹਿੰਦੇ ਜੱਗੇ ਦਾ, ਚੱਕੀ ਨੇ ਪੁੜ ਵਰਗੀ ਛਾਤੀ, ਜਿਗਰੇ ਗਾਡਰ ਨੇ। ਉਧਰ ਗੁਦਾਈਕੇ ਵਾਲੇ ਮਨਜੋਤ ਦੀਆਂ ਤਿੰਨਾਂ ਕਬੱਡੀਆਂ ਤੇ ਇੱਕ ਹਜ਼ਾਰ ਲੱਗਾ। ਪਰ ਵੀਰ ਜਿਹੜੇ ਕਬੱਡੀ ਦੇ ਰੂਲ ਆ, ਤੁਸੀਂ ਪਿਆਰ ਕਰਦੇ, ਤੁਹਾਡੇ ਪਿੰਡ ਦਾ ਕੰਮ ਆ, ਤੇ ਜੇ ਜੱਫਾ ਇੱਕੋ ਜਾਫੀ ਨੇ ਲਾਤਾ ਫਿਰ ਇੱਕ ਹਜ਼ਾਰ ਜਾਫੀ ਨੇ ਹੁੰਦਾ। ਪਰ ਬਹੁਤ ਬਹੁਤ ਧੰਨਵਾਦ, ਕਿਉਂਕਿ ਮੇਲਾ ਪਿੰਡ ਦਾ ਉਹ ਸੰਗਤ ਪਿਆਰ ਕਰਦੀ ਆ। ਮਨਜੋਤ ਦੀਆਂ ਤਿੰਨਾਂ ਕਬੱਡੀਆਂ ਤੇ ਇੱਕ ਹਜ਼ਾਰ ਲੱਗਾ ਹੋਇਆ ਸਾਬੇ ਮੰਤਰੀ ਵੱਲੋਂ, ਉਹ ਵੱਡੇ ਮਾਣ ਹੋਣਗੇ। ਪਰ ਇੱਧਰ ਟੱਕਰ ਇਹ ਨਵ ਨਵ
ਏ ਦਿਲ ਬਰ ਦਿਲ ਬਰ ਤੇ ਲਵ ਗੱਗੋ ਬੂਹੇ ਵਾਲਾ ਪੁਆਇੰਟ ਲੈ ਕੇ ਵਾਪਸ। ਨਾਰਵੇ ਦੇ ਐਮਐਲਏ ਸਾਹਿਬ ਜਿਨ੍ਹਾਂ ਨੇ ਅੱਜ ਸਾਡੇ ਭੂਰਿਆਂ ਵਾਲੇ ਗਿੰਦਰ ਦਾ ਇਕਵੰਜਾ ਸੌ ਰੁਪਏ ਦੀ ਨਗਦ ਰਾਸ਼ੀ ਪਲੱਸ ਸ਼ਾਨਦਾਰ ਕੱਪ ਦੇ ਨਾਲ ਵੱਡੇ ਪੱਧਰ ਤੇ ਵੱਡਾ ਸਨਮਾਨ ਕੀਤਾ ਜਾਵੇਗਾ। ਦੋ ਮੋਟਰਸਾਈਕਲ ਪਹਿਲਾਂ ਕੋਟ ਬੁੱਢੇ ਦੇ ਖੇਡ ਮੇਲੇ ਤੇ ਦਿੱਤੇ ਆ, ਪਰ ਸਾਹਮਣੇ ਨੌਜਵਾਨ ਹਰਜੀਤ ਗੱਗੋ ਬੂਹੇ ਪਿੰਡ ਵਾਲਾ ਤਾਬੇ ਸੁਰ ਸਿੰਘੀਏ ਦਾ ਤਰਾਸ਼ਿਆ ਹੋਇਆ ਚੇਲਾ ਮਾਲਕਾ ਲਾ ਚੋਟੀ ਦਾ ਜੱਫਾ ਕਮਾਲ ਕਰ ਗਿਆ। ਗੁਰ ਸਾਡਾ ਚੀਲਾ ਭਲਵਾਨ ਵੀ ਚੱਲ ਕੇ ਆਇਆ ਹੈ। ਸਵਰਗਵਾਸੀ ਜਥੇਦਾਰ ਬਲਵੰਤ ਸਿੰਘ ਢਿੱਲੋਂ ਦੀ ਗੱਲ ਚੱਲਦੀ ਹੈ, ਨਾਲ ਗੁਰਜੰਟ ਜੰਡੂ ਸਾਡਾ ਵੀਰ ਸੁਰ ਸਿੰਘ ਪਿੰਡ ਵਾਲਾ ਬਾਬਾ ਹਰਪਾਲ ਸਿੰਘ ਦੀ ਭੱਲੂ ਸਤਿਕਾਰ ਤੇ ਯੋਗ ਹਸਤੀਆਂ। ਪਰ ਸਾਹਮਣੇ ਨੌਜਵਾਨ ਭੂਰਿਆਂ ਵਾਲਾ ਗਿੰਦਰ ਵੀ ਲੱਗ ਗਿਆ ਚੈਨ ਸੈੱਟ ਵਿੱਚ, ਭੂਰਿਆਂ ਵਾਲਾ ਹੋ ਮੂਰੇ, ਪਰ ਸਾਹਮਣੇ ਟੱਕਰ ਫੇਰ ਲੱਗਦਾ ਯੋਰ। ਵਾਹ ਵੀ ਸੁੱਖ ਗਿੱਲ। ਲਓ ਸਾਹਮਣੇ ਦੁਬਾ ਲਾਡੀ
ਲਓ ਸਾਹਮਣੇ ਸੀਤ ਵਾਲਾ ਬੂਰਾ ਭਲਵਾਨ ਵੀ ਨਜ਼ਰੀ ਪੈ ਰਿਹਾ। ਬਹੁਤ ਬਹੁਤ ਧੰਨਵਾਦ ਵੀਰਾਂ ਦਾ, ਚੇਚੇ ਤੌਰ ਤੇ ਭਰਾ ਪੁੱਜਿਆ।
ਉਧਰ ਜਥੇਦਾਰ ਹਰਪਾਲ ਸਿੰਘ ਨੇ ਧੰਨਵਾਦ। ਗੁਰਸੇਵਕ ਸਿੰਘ ਚੀਲਾ ਪਹਿਲਵਾਨ ਪਾ ਗਿਆ ਕਬੱਡੀਆਂ ਕੈਨੇਡਾ ਦੇ ਬਰੈਂਪਟਨ ਵਿੱਚ। ਆਹ ਮੁੰਡਾ ਬੱਲੇ ਬੱਲੇ ਕਰਵਾ ਗਿਆ ਪਿਛਲੇ ਸਾਲ।
ਮੈਨੂੰ ਲੱਗਦਾ ਮਨਦੀਪ ਬਘੇਲੇ ਭਲਵਾਨ ਦਾ ਮੋਢਾ ਉਤਰ ਗਿਆ ਹੈ, ਤੇ ਜੇਕਰ ਕੋਈ ਅੰਗਾਂ ਪੈਰਾਂ ਦਾ ਸਿਆਣਾ ਹੋਵੇ ਤੇ ਬਘੇਲੇ ਭਲਵਾਨ ਦਾ ਜਿਹੜਾ ਮੋਢਾ ਕੋਈ ਟੀਕਾ ਲਵਾਉਣਾ ਵੀਰ ਨੂੰ ਜ਼ਰੂਰ, ਜਿਹੜੀ ਆਪਾਂ ਹੈਲਪ ਕਰੀਏ ਹੁਣੇ ਵੀਰ ਦੀ, ਜੋ ਕਿਉਂਕਿ ਦਵਾਈ ਦੀ ਲੋੜ ਹੁੰਦੀ ਹੈ।
ਹਾਂਜੀ ਹਾਂਜੀ।
ਇਸ ਕਰਕੇ ਬੇਨਤੀ, ਜੇ ਕੋਈ ਸਿਆਣਾ ਅੰਗਾਂ ਪੈਰਾਂ ਦਾ ਹੈ ਤਾਂ ਸਾਡਾ ਬਘੇਲਾ ਗਿੱਲ ਪਰਿਵਾਰ ਦੀ ਸ਼ਾਨ ਸਰਦਾਰ ਸੁਖਵਿੰਦਰ ਸਿੰਘ ਦਾ ਲੱਖ ਤੇ ਜਿਗਰ ਜਥੇਦਾਰ
ਅੰਗਾ ਪਰ ਸਿਆਣਾ, ਬਹੁਤ ਬਹੁਤ ਧੰਨਵਾਦ ਵੀਰਾਂ ਦਾ।
ਲੈ ਵੀ ਜੈਦੀਪ ਬੈਂਕਿਆਂ ਵਾਲਿਆ, ਤੇਰੇ ਦੋ ਜੱਫੇ ਸਾਬਾ ਢਿੱਲੋਂ ਮੰਤਰੀ ਸਾਹਿਬ ਕਹਿੰਦੇ ਐ ਪੰਜ ਸੌ ਦੇ ਹੋਣਗੇ, ਪਰ ਸਾਹਮਣੇ ਸਾਬਾ ਇਹ ਮਨੀਲਾ ਵਾਲਾ ਤੇ ਦੂਸਰੇ ਪਾਸੇ ਟੱਕਰ ਚੋਟੀ ਦੀ ਲੱਗਦਾ ਯੋਰ ਮਨਜੋਤ ਗਦਾਈ ਕਹਿੰਦੇ ਆ। ਰੇਡਾਂ ਉੱਪਰ ਵੀ ਸਾਬੇ ਮੰਤਰੀ ਵੱਲੋਂ ਵੱਡੇ ਪਿਆਰ ਮਨਜੋਤ ਗਦਾਈ ਕੇ ਵਾਲਾ।
ਅੱਜ ਗੱਲ ਚੱਲੀ ਸਿੰਘ ਬੋਲਦਾ ਤੇ ਖੇਡੀ ਹੋਈ ਕਬੱਡੀ ਖੇਡ ਬੋਲਦੀ। ਤੇ ਬਾਜਵਾ ਜੀ ਤੇ ਕਾਸ਼ ਮਰੜਾ ਸਾਰਿਆਂ ਦੇ ਬਹੁਤ ਵੱਡੇ ਰੋਲ ਨੇ ਵੀਰ ਬਲਰਾਜ ਹੋਣਾ ਦਾ, ਇਹ ਸਾਰੇ ਸਾਡੇ ਪ੍ਰਬੰਧਕ ਵੀਰ ਨੇ।
ਸਾਰੇ ਵੀਰ ਨੇ ਪੰਦਰਾਂ ਨੰਬਰ ਨੇ ਸੁਰਸੰਘ ਦੀ ਟੀਮ ਦਾ ਜੀ, ਸੁਰਸੰਘ ਦੀ ਟੀਮ ਦੇ ਨੰਬਰ ਨੇ ਜੀ ਅੱਧੇ ਸਮੇਂ ਤੱਕ ਪੰਦਰਾਂ ਤੇ ਸਾਢੇ ਸਤਾਰਾਂ ਨੰਬਰ ਨੇ ਘਰਿਆਲੇ ਦੀ ਟੀਮ ਦੇ। ਭੂਰਿਆਂ ਵਾਲੇ ਗਿੰਦਰ ਭਲਵਾਨ ਜੀ ਤੁਹਾਡਾ ਸਨਮਾਨ ਕਰਦੀ ਹੁਣ ਸਾਡੀ ਬੇਨਤੀ ਹੈ। ਉਧਰ ਮੈਨੂੰ ਲੱਗਦਾ ਸਾਡੇ ਬਘੇਲੇ ਭਲਵਾਨ ਦਾ ਮੋਢਾ ਵੀ ਉਤਰਿਆ ਹੈ, ਜਿਹੜਾ ਸ਼ਾਨਦਾਰ ਕੱਪ ਦਿੱਤਾ ਜਾਣਾ ਹੈ ਭੂਰਿਆਂ ਵਾਲੇ ਗਿੰਦਰ ਨੂੰ ਲੈ ਕੇ ਆਈਏ। ਮੈਂ ਬੇਨਤੀ ਕਰਾਂਗਾ ਬਘੇਲਾ ਭਲਵਾਨ ਜੀ, ਕਾਕਾ ਕਲੇਰ ਜੀ ਹੁਣੇ ਕਰਦੀ ਸਨਮਾਨ, ਹੁਣ ਅੱਧਾ ਸਮਾਂ ਹੋ ਗਿਆ ਹੈ, ਮੈਨੂੰ ਲੱਗਦਾ ਮੋਢਾ ਵੀ ਚੜ ਗਿਆ ਬਘੇਲੇ ਭਲਵਾਨ। ਸਟੱਡ ਫਾਰਮ ਸਾਡੇ ਗਿੱਲ ਪਰਿਵਾਰ ਦੀ ਗੱਲ ਚੱਲਦੀ ਹੈ, ਸੁਖਵਿੰਦਰ ਸਿੰਘ ਜੀ ਜੋਤੀ ਸ਼ਾਹ ਸਾਡੇ ਜਥੇਦਾਰ ਸਾਹਿਬ ਨੇ ਇਹ ਵੱਡਾ ਸਨਮਾਨ ਡੈਨੀ ਗੁੱਜਰ ਸਾਡੇ ਨਾਰਵੇ ਵਾਲੇ ਮਹਾਨ ਬਾਂਹ ਖੇਡ ਕਬੱਡੀ ਦੇ ਪ੍ਰਮੋਟਰ ਵੱਲੋਂ ਭੂਰਿਆਂ ਵਾਲੇ ਗਿੰਦਰ ਦਾ ਸਨਮਾਨ ਕੀਤਾ ਜਾ ਰਿਹਾ। ਸਰਦਾਰ ਦਾ ਸਨਮਾਨ ਖੇਡ ਪ੍ਰਮੋਟਰ ਡੈਨੀ ਗੁੱਜਰ ਨਾਰਵੇ ਐਮਐਲਏ ਸਾਹਿਬ ਤੇ ਮਲਕਾ ਗਿੱਲ ਸਟੱਡ ਫਾਰਮ ਸੁਖਜਿੰਦਰ ਸਿੰਘ ਜੀ ਜੋਤੀ ਸ਼ਾਹ ਤੇ ਸਾਡਾ ਵੀਰ ਬਘੇਲਾ ਭਲਵਾਨ, ਇਹਨਾਂ ਵੀਰਾਂ ਵੱਲੋਂ ਸਨਮਾਨ ਕੀਤਾ ਜਾ ਰਿਹਾ ਹੈ। ਸਰਪੰਚ ਸਾਹਿਬ ਜੀ ਤੁਸੀਂ ਵੀ ਨਾਲ ਆ ਰਹੀਏ, ਸਾਬਾ ਮੰਤਰੀ ਵੀ ਨਾਲ ਹੈ, ਜਥੇਦਾਰ ਸਾਹਿਬ ਨਾਲ ਨੇ, ਕਾਕਾ ਕਲੇਰ ਸਾਡਾ ਵੀਰ ਨਾਲ ਹੈ। ਭੂਰਿਆਂ ਵਾਲੇ ਗਿੰਦਰ ਦਾ ਸਨਮਾਨ ਧੰਨ ਧੰਨ ਬਾਬਾ ਸੰਤ ਖਾਲਸਾ ਜੀ ਦੇ ਖੇਡ ਮੇਲੇ ਉੱਪਰ ਕੀਤਾ ਜਾ ਰਿਹਾ ਪਿੰਡ ਗੁਦਾਈਕੇ ਦੀ ਧਰਤੀ। ਇੱਕ ਛੱਡੀਏ ਚੜ੍ਹਦੀ ਕਲਾ ਦਾ ਜੈਕਾਰਾ ਪਿਆਰੀ ਸਾਧ ਸੰਗਤ ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕੋਟ ਬੁੱਢੇ ਦੇ ਖੇਡ ਮੇਲੇ ਤੇ ਕੀਤੇ ਗਏ ਐ, ਇਹ ਸਾਡੀਆਂ ਢੇਰ ਸਾਰੀਆਂ ਮੁਬਾਰਕਾਂ ਹੈ।
ਉਧਰ ਕਬੱਡੀ ਪ੍ਰਮੇਲੇ ਸਾਹਿਬ ਤੇ ਨਾਲ ਮਲਕਾ ਸਟੱਡ ਫਾਰਮਸ ਸਾਡੇ ਸੁਖਵਿੰਦਰ ਸਿੰਘ ਜੋਤੀ ਸਾਹਿਬ।
ਸਾਡੀ ਇੱਕ ਮਿੰਟ ਮਨਦੀਪ, ਸਾਡੀ ਬੇਨਤੀ ਹੈ ਬਘੇਲੇ ਪਹਿਲਵਾਨ, ਮੈਨੂੰ ਲੱਗਦਾ ਤੇਰੇ ਸੱਟ ਵਾਵਾ ਲੱਗ ਗਈ, ਆਪਾਂ ਜੇਕਰ ਚੱਕਰ ਲਾ ਲਈਏ ਗਰਾਊਂਡ ਦਾ, ਲਾ ਲਈਏ? ਨਹੀਂ ਲਾਉਣਾ?
ਜਿਵੇਂ ਤੁਹਾਡੀ ਇਜਾਜ਼ਤ ਹੈ, ਸਾਡਾ ਵੀਰ ਕਹਿੰਦਾ ਹੈ, ਸਤਿਕਾਰ ਹੈ ਸਾਡਾ ਸਾਡੇ ਡੈਨੀ ਗੁੱਜਰ ਸਾਹਿਬ ਜੀ ਦੇ ਨਾਲ ਪਰਿਵਾਰਕ ਪਿਆਰ ਹੈ ਤੇ ਵਾਹਿਗੁਰੂ ਮਿਹਰ ਕਰੇ ਇਹ ਸਾਡੇ ਵੀਰ ਦੇ ਤੋਂ ਮੋਢਾ ਚੜ ਗਿਆ ਫਿਰ ਫਿੱਟ ਹੋ ਜਾਣਾ। ਪਰ ਸਾਹਮਣੇ ਟੱਕਰ ਚੋਟੀ ਦੀ ਪੈ ਗਈਆਂ ਭਾਰੀਆਂ, ਇੱਕ ਪਾਸੇ ਲਖਬੀਰ ਮਹਿਦੀਪੁਰੀਆ ਤੇ ਦੂਸਰੇ ਪਾਸੇ ਜੱਗਾ ਦਿਆਲਪੁਰੀਆ। ਆਓ ਸਾਹਮਣੇ ਖੇਡਦਾ ਹੈ ਕਾਕੇ ਕਲੇਰ। ਸਾਰੀਆਂ ਮੁਬਾਰਕਾਂ ਜੱਗਾ ਦੇ ਹਾਲੈਂਡ ਸਾਡੇ ਵੀਰ ਨੇ ਗੋਲਡ ਮੈਡਲ ਦੇ ਨਾਲ ਵੱਡਾ ਸਨਮਾਨ ਯੂਰਪ ਦੀ ਧਰਤੀ ਤੇ ਕੀਤਾ ਰੇਸ਼ਮ ਚੰਬੇ ਵਾਲੇ ਸਾਡੇ ਪਹਿਲਵਾਨ ਦਾ। ਲਓ ਸਾਹਮਣੇ ਅਗਲੀ ਰੇਡ ਲਵ ਦੀ ਤੇ ਬੋਲ ਕਾਲੀਏ ਵਾਲੇ ਮਨਦੀਪ ਦੀ।
ਉਧਰ ਕਹਿੰਦੇ ਗਿੰਦਰ ਭੂਰੇ ਵਾਲਾ ਜਿੰਨੇ ਜੱਫੇ ਲਊ ਪਰ ਜੱਫੇ ਦੇ ਪੰਜ ਸੌ। ਹਾਂ, ਸਾਡਾ ਵੀਰ ਸਾਬਾ ਮੰਤਰੀ ਸੁਰ ਸਿੰਘ ਜੱਦੀ ਪਿੰਡਾਂ ਤੇ ਗੁਦਾਈਕੇ ਦੀ ਧਰਤੀ ਦੇ ਪੱਕੇ ਰਹਿਣ ਬਸੇਰੇ ਨੇ। ਪੰਜ ਸੌ ਉਧਰ ਤਿੰਨਾਂ ਕਬੱਡੀਆਂ ਦੇ ਮਨਜੋਤ ਤੇ ਲੱਗਾ ਹੋਇਆ, ਇੱਧਰ ਭੂਰੇ ਵਾਲੇ ਗਿੰਦਰ ਦੇ ਪੰਜ ਸੌ ਲੱਗਾ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀਰਪਾਲ ਸਿੰਘ ਜੀ ਦਾ ਵੀ ਧੰਨਵਾਦ ਕਰਾਂਗੇ।
ਆਓ ਸਾਰਿਆਂ ਦਾ ਸਤਿਕਾਰ ਹੈ। ਲਓ ਸਾਹਮਣੇ ਤਾਬਾ, ਇੱਕ ਤਾਬਾ ਸੁਰ ਸਿੰਘੀਆ, ਇੱਕ ਆਹ ਤਾਬਾ ਸਾਹਮਣੇ ਨੌਜਵਾਨ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਬੰਗਲਾ ਰਾਏ ਪਿੰਡ ਹੈ। ਚਾਰ ਤਿਆਰ ਬਰ ਤਿਆਰ ਨੇ। ਲੈ ਵੀ ਸੁੱਗੇ ਵਾਲਿਆ ਟਾਵਰਾ ਜੱਫਾ ਲਾਉਣਾ ਪੈਣਾ ਹੈ, ਪਰ ਸਾਹਮਣੇ ਹਰਜੀਤ ਗੱਗੋ ਬੂਹੇ ਵਾਲਾ ਮੁੰਡਾ ਜੱਫਾ ਲਾਉਣ ਦਾ ਯਤਨ। ਆਹ ਮੁੰਡਾ ਘੇਰ ਘੇਰ ਕੇ ਵੇਰ ਵੇਰ ਕੇ ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ। ਇਹ ਬੀਤ ਦਾ ਸਮਾਂ ਹੀਰਾ ਭਲਵਾਨ ਜੀ ਦੱਸਣਗੇ। ਆਓ ਸਾਹਮਣੇ ਗੱਲਾਂ, ਵਾਹ ਵੀ ਜਵਾਨਾ ਹੀਰਾ ਭਲਵਾਨ ਕਹਿੰਦੇ ਨੰਬਰ ਜਾਫੀਆਂ ਦਾ।
ਉਧਰਲੇ ਪਾਸੇ ਵੱਡੇ ਐਲਾਨ ਹੋ ਵੱਡੇ ਐਲਾਨ ਹੋਏ ਰਾਣਿਆ, ਪੰਜ ਪੰਜ ਸੌ ਸਾਬੇ ਮੰਤਰੀ ਵੱਲੋਂ ਦਿੱਤੇ ਜਾਣੇ, ਉਹਦੇ ਮਿੱਤਰ ਵੀ ਐਲਾਨ ਕਰਾਉਂਦੇ ਆ। ਉਧਰ ਬਲਵਿੰਦਰ ਸਿੰਘ ਜੀ ਬਾੜ ਕੈਨੇਡਾ, ਜਿਨ੍ਹਾਂ ਡੂਮਣੀ ਵਾਲਾ ਪਿੰਡ ਆ, ਤੇ ਨਾਲ ਸਹਿਬ ਸਿੰਘ ਜੀ ਢਿੱਲੋਂ, ਗੁਰਫਤਿਹ ਢਿੱਲੋਂ ਦਾ ਧੰਨਵਾਦ ਕਰਾਂਗੇ। ਵੱਡਾ ਮੇਲਾ ਚੱਲ ਰਿਹਾ, ਗੱਭਰੂ ਦੀ ਪਈ ਰੇਡ, ਚਾਰ ਖਿਡਾਰੀ ਤਿਆਰ ਨੇ। ਇਧਰਲੇ ਪਾਸੇ ਗੱਲਾਂ ਕਰੇ ਅਰਮਾਨ ਦੀਆਂ ਵੱਡੀਆਂ ਨੇ ਕਿ ਪੈਂਦੀਆਂ ਪਟਾਕੇ ਜਰਾ ਪੈ ਲੈਣ ਦੇ, ਕਹਿੰਦੇ ਭਲਵਾਨੀ ਜੁੱਸੇ ਖਾਜੇ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ, ਤੇ ਦੁਨੀਆ ਨਜ਼ਾਰੇ ਲੈਂਦੀ ਲੈ ਲੈਣ ਦੇ।
ਆਓ ਦੁਨੀਆ ਨਜ਼ਾਰੇ ਲੈਂਦੀ ਲੈ ਲੈਣ ਦੇ। ਲਾਡੀ ਦੀ ਕਬੱਡੀ ਪੈ ਚੁੱਕੀ ਹੈ। ਜੱਗਾ ਗਿੱਲ ਗੁਦਾਈਕੇ ਪੱਕੇ ਤੌਰ ਤੇ ਦੁਬਈ ਦੀ ਧਰਤੀ ਤੇ ਜਾ ਵਸਿਆ ਹੈ। ਹਰਮਨ ਕੈਨੇਡਾ ਮਿੱਠੂ ਵੀਰਮ ਤੇ ਜੱਗਾ ਸੰਧੂ ਵੀਰਮ ਪਿੰਡ ਵਾਲੇ ਇਸ ਨਗਰ ਵਿੱਚ ਗੂੜੀ ਰਿਸ਼ਤੇਦਾਰੀ ਵੀ ਹੈ ਸਾਡੇ ਸੰਧੂ ਪਰਿਵਾਰ ਦੀ। ਦਿਲਬਾਗ ਸਿੰਘ ਜੀ ਵੱਲੋਂ ਵੱਡੇ ਪਿਆਰ ਆਏ ਆ। ਲੈ ਵੀ ਲਾਡੀ ਭੁੱਲਰ ਪੁਆਇੰਟ ਲੈ ਕੇ ਵਾਪਸ ਜੇ ਯਾਰ ਵੱਲੋਂ ਵੱਡੇ ਪਿਆਰ ਦੋ ਹਜ਼ਾਰ ਰੁਪਏ ਦੇ ਆਏ ਐ ਸਰਦਾਰ ਬਖਸ਼ੀਸ਼ ਸਿੰਘ ਜੀ, ਸਰਦਾਰ ਦਿਲਬਾਗ ਸਿੰਘ ਧੰਨਵਾਦ। ਪਰ ਸਾਹਮਣੇ ਜੁੜੀ ਹੈ ਮਾਂ ਖੇਡ ਕਬੱਡੀ ਦੇ ਨਾਲ। ਆਹ ਗੁਰ ਲਓ ਸਾਹਮਣੇ ਰਾਜੂ ਕਟੋਰਾ ਪਿੰਡ ਹੈ ਨੌਜਵਾਨ ਦਾ। ਲੈ ਵੀ ਭੂਰਿਆਂ ਵਾਲੇ ਗਿੰਦਰ ਜੱਟਾ ਹੋ ਮੂਰੇ ਜਾਂ ਕਹਿ ਅੰਮ੍ਰਿਤ ਨੂੰ ਏ ਅੰਮ੍ਰਿਤ।
ਪੰਜ ਸੌ ਪੰਜ ਸੌ ਦਿੱਤਾ ਜਾਣਾ ਭੂਰੇ ਵਾਲੇ ਗਿੰਦਰ ਦੇ ਜੱਫੇ ਦੇ। ਸਾਬਾ ਮੰਤਰੀ ਕਹਿੰਦਾ ਉਧਰ ਜੈ ਦੀ ਬੈਂਕੇ ਵਾਲਾ ਜੱਫਾ ਵੀ ਤੇ ਇੱਕ ਹਜ਼ਾਰ ਲੱਗਾ ਮਨਜੋਤ ਗੁਦਾਈਕੇ ਵਾਲੇ ਦੇ, ਧੰਨਵਾਦ ਕਰਾਂਗੇ।
ਆਓ ਮਨਦੀਪ ਮਨਦੀਪ ਆ ਮੁੰਡੇ ਦੇ ਘੱਟੋ ਘੱਟ ਚਾਰ ਪੰਜ ਮੈਚ ਆਪਾਂ ਬੋਲੇ ਅੰਮ੍ਰਿਤ। ਨੌਜਵਾਨ ਕਹਿੰਦੇ ਭੰਗਾਰੇ ਪਿੰਡ ਵਾਲਾ ਇਹ ਭਰਵੇਂ ਜੁੱਸੇ ਵਿੱਚ ਕਬੱਡੀ ਪਾਉਂਦਾ ਹੈ। ਭੂਰਿਆਂ ਵਾਲੇ ਗਿੰਦਰ ਭਲਵਾਨ ਜੀ ਆਹ ਮੁੰਡੇ ਨੂੰ ਵੀ ਜੱਫਾ ਟਾਵਾਂ ਟਾਵਾਂ ਹੀ ਲੱਗਦਾ, ਪਰ ਸਾਹਮਣੇ ਹੁੰਦੇ ਹੁੰਦੇ ਨੋਟ ਪੜਾਇਆ ਤੇ ਗਿਆ, ਲੱਕ ਫੜਾਇਆ ਤੇ ਗਿਆ। ਭੂਰਿਆਂ ਵਾਲੇ ਗਿੰਦਰ ਦੇ ਵੀ ਜੱਫੇ ਉੱਪਰ ਸਾਬਾ ਮੰਤਰੀ ਸਾਡਾ ਵੀਰ ਢਿੱਲੋਂ ਪਰਿਵਾਰ ਵੱਲੋਂ ਵੱਡੇ ਮਾਣ ਸਨਮਾਨ ਕੀਤੇ ਜਾਣਗੇ। ਲਓ ਦਿਲਬਰ ਵੀ ਤਿਆਰ ਤੇ ਚੌਹਾਂ ਵਿੱਚੋਂ ਭੂਰਿਆਂ ਵਾਲੇ ਗਿੰਦਰ ਹੋ ਮੂਰੇ, ਹੋ ਸਕਦਾ ਪੰਜ ਸੌ ਯਾਰ ਇੱਕ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਤੇ ਗੱਲ ਪਹੁੰਚ ਜਾਵੇ, ਗੱਲਾਂ ਵੱਡੀਆਂ ਹੋਣਗੀਆਂ। ਪਰ ਸਾਹਮਣੇ ਇੱਕ ਪਾਸੇ ਕਰਨ ਵਰਪਾਲ ਤੇ ਦੂਸਰੇ ਪਾਸੇ ਧੌਲਾ ਵਾਲੀ ਮਸ਼ੀਨ ਦਿਲਬਰ
ਮੰਤਰੀ ਵੱਲੋਂ ਨੇ ਮਿੱਤਰਾਂ ਵੱਲੋਂ ਪੰਜ ਸੌ ਦਿੱਤਾ ਜਾਣਾ। ਉਹ ਕਹਿੰਦੇ ਗੱਲ ਛਿੜੀ ਪਈ ਹੈ ਗੁਦਾਈਕੇ ਦੇ ਮੇਲੇ ਦੀ। ਚਾਰ ਖਿਡਾਰੀ ਤਿਆਰ ਨੇ, ਦੀਦਾਰ ਸਿੰਘ ਜੀ ਧਾਰਾ ਜੀ ਨਾਲ ਭੁਪਿੰਦਰ ਫੌਜੀ ਉਹਨਾਂ ਦਾ, ਖੱਟੀਆਂ ਦੇ ਹੀਰੇ ਪਹਿਲਵਾਨ ਦਾ, ਸੰਮੇ ਕਬੂਤਰ ਪੱਧਰੀ ਦਾ। ਜਗਦੇਵ ਕਾਲੀ ਵਾਲੇ ਬਾਈ ਦਾ ਵੀ ਧੰਨਵਾਦ ਕਰਾਂਗੇ ਵੱਡੀਆਂ ਸਵਾਵਾਂ। ਇਧਰਲੇ ਪਾਸੇ ਕਹਿੰਦੇ ਤਾਬੇ ਸੁਰ ਸਿੰਘ ਵਾਲੇ ਦਾ ਪੁੱਤਰ ਕੋਸ਼ਿਸ਼ ਕਰ ਰਿਹਾ ਤੇ ਨੰਬਰ
ਅਰਮਾਨ ਗਰਾਊਂਡਾਂ ਵਿੱਚ ਹੈ। ਲਓ ਤਾਬਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਸੁਰ ਸਿੰਘ ਪਿੰਡ ਹੈ ਨੌਜਵਾਨ ਦਾ, ਮਾਝੇ ਦਾ ਟਾਈਗਰ ਸੁਰ ਸਿੰਘ ਪਿੰਡ ਵਾਲਾ ਤਾਬਾ ਤੇ ਹਰਮਨ ਇਹ ਮਸਤ ਗੜੀਆ। ਹਰਮਨ ਦਾ ਕਾਰਜ ਮਸਤ ਗੜੀ ਦੀ ਜੋੜੀ ਬੜੀ ਮਸ਼ਹੂਰ ਪ੍ਰਸਿੱਧ ਹੈ, ਪਰ ਸਾਹਮਣੇ ਹਰਮਨ ਏ
ਏ ਬੱਲੇ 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 ਬੱਲੇ, ਆਹ ਸਾਨ ਭਰਦੇ ਗੁਦਾਈਕਿਆਂ ਵਿੱਚ, ਆਹ ਸਾਨ, ਆਹ ਇੱਕ ਵਾਰੀ ਗੁਦਾਈਕਿਆਂ ਵਾਲਾ ਤਾੜੀ ਜੀ ਮਾਰ ਕੇ ਇੱਥੇ ਇੱਥੇ
ਮਾੜਾ ਨਹੀਂ। ਇੱਕ ਤਾੜੀ ਮਾਰੋ ਪਿਆਰੀ ਸਾਧ ਸੰਗਤ ਜੀ। ਇੱਕ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ ਅੱਜ ਕਹਿੰਦੇ ਗੁਦਾਈਕੇ ਦੀ ਧਰਤੀ ਤੇ ਧੰਨ ਧੰਨ ਬਾਬਾ ਸੰਤ ਖਾਲਸਾ ਜੀ ਨੂੰ ਯਾਦ ਕਰਦੇ ਆ ਕਿ ਧੰਨ ਧੰਨ ਬਾਬਾ ਸੰਤ ਖਾਲਸਾ, ਮਹਿਮਾ ਅਪਰ ਅਪਾਰ ਤੁਸਾਂ ਦੀ, ਜਿੱਥੇ ਜਿੱਥੇ ਲਾਏ ਆਸਣ ਹੁੰਦੀ ਜੈ ਜੈਕਾਰ ਤੁਸਾਂ ਦੀ। ਲਓ ਸਾਹਮਣੇ ਇੱਕ ਚੋਟੀ ਦਾ ਖੇਡ ਮੇਲਾ, ਸਾਬਾ ਮੰਤਰੀ ਸਾਹਮਣੇ ਆਨੰਦ ਮਾਰ ਰਿਹਾ ਸਾਡਾ ਵੱਡਾ ਵੀਰ ਨਾ ਖੇਡ ਕਬੱਡੀ ਦਾ ਤੇ ਲਾਡੀ ਭੁੱਲਰ ਸਭਰਾ ਪਿੰਡ ਵਾਲਾ।
ਗੱਗੂ ਵੀਰ ਦੀ ਧਰਤੀ ਲੱਭਦੀ ਪਈ ਹੈ ਕਬੱਡੀ। ਇਹ ਮਾਝੇ ਦੇ ਮਝੈਲ ਆ, ਸਾਰੇ ਪਲੇਅਰਾਂ ਦਾ ਕਾਲੀਆਂ ਦਾ ਮਨਦੀਪ ਕਦੇ ਵੀ ਦੇਣਾ ਨਹੀਂ ਦੇ ਸਕਦਾ। ਮਾਝਾ ਤੁਸੀਂ ਬਹੁਤ ਮੈਨੂੰ ਪਿਆਰ ਸਤਿਕਾਰ ਦਿੱਤਾ, ਤੁਹਾਡੇ ਕਰਕੇ ਇਹ ਮਾਣ ਮਿਲਿਆ, ਕਈ ਮੁਲਕਾਂ ਦੇ ਵੀਜ਼ੇ ਮਿਲੇ ਤੇ ਸਤਿਕਾਰ ਦਿੱਤਾ, ਬਹੁਤ ਬਹੁਤ ਧੰਨਵਾਦ। ਬਾਬਾ ਕਹਿੰਦੇ ਗੁਰਤਾਰ ਸਿੰਘ ਜੀ ਬੱਬਰ ਵੀ ਪੁੱਜੇ ਹੋਏ ਆ, ਇਹ ਬੱਲੇ ਬੱਲੇ ਹੋਈ ਜਾਂਦੀ ਆ। ਆਹ ਨੰਬਰ ਕਹਿੰਦੇ ਰੇਡਰ ਦਾ ਕਿ ਕਦੇ ਖਹਿੰਦੇ ਨਹੀਂ ਹੁੰਦੇ, ਮਿੰਟ ਲਾਈਦਾ ਚੱਕਰ ਚਲਾਉਣ ਨੂੰ, ਆਹ ਮੁੰਡਾ ਫੇਰ ਆ ਤਿਆਰ ਖੁੱਤੀ ਪਾਉਣ ਨੂੰ।
ਆਓ ਸਾਬਾ ਮੰਤਰੀ ਫੇਰ ਤਿਆਰ ਖੁੱਤੀ ਪਾਉਣ ਨੂੰ। ਅੱਜ ਵਾਕਿਆ ਜੱਟ ਨੇ ਖੁੱਤੀ ਪਾਈ ਹੋਈ ਹੈ। ਉਹ ਗੁਦਾਈਕੇ ਦੀ ਧਰਤੀ ਦੇ ਵੱਡਾ ਖੇਡ ਮੇਲਾ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਸੁੱਗੇ ਵਾਲਾ ਟਾਵਰ ਤੇ ਦੂਸਰੇ ਪਾਸੇ ਰਾਜੋ ਕੇ ਪਿੰਡ ਹੈ ਗੋਰੇ ਦਾ। ਪੁਆਇੰਟ ਲੈ ਕੇ ਵਾਪਸ ਆਏ, ਫਿਰ ਤੋਂ ਧੰਨਵਾਦ ਸਾਡਾ ਕਾਕਾ ਸਾਡਾ ਭਤੀਜ ਢਿੱਲੋਂ ਪਰਿਵਾਰ, ਆਕਾਸ਼ ਮਰਨ, ਰੋਬਨ ਬਾਜਵਾ, ਬਲਵਿੰਦਰ ਸਿੰਘ ਜੀ ਬਾਠ ਕੈਨੇਡਾ, ਮੇਜਰ ਹਰੀਕੇ, ਸਰਪੰਚ ਸਰਵਣ ਸਿੰਘ ਜੀ। ਲੈ ਵੀ ਦੁਲਿਆ ਪਾਖਾ ਲਾ ਨੌਜਵਾਨਾ ਮਾਰਖਾ ਟੱਚ, ਚਾਰ ਤਿਆਰ ਬਰ ਤਿਆਰ ਨੇ। ਡਾਕਟਰ ਸ਼ਮਸ਼ੇਰ ਸਿੰਘ ਜੀ ਬਾਜਵਾ ਸਾਡੇ ਖਜ਼ਾਨਾ ਮੰਤਰੀ ਸਾਹਿਬ, ਵੱਡੀਆਂ ਜ਼ਿੰਮੇਵਾਰੀਆਂ ਨੇ, ਗੁਰੂ ਘਰ ਦੇ ਸੇਵਾਦਾਰ ਬਾਬਾ ਵੀਰਪਾਲ ਸਿੰਘ ਜੀ, ਸਤਨਾਮ ਸਿੰਘ ਜੀ ਨੰਬਰਦਾਰ ਸਾਹਿਬ। ਪਰ ਸਾਹਮਣੇ ਦਿਲਬਰ ਦਿਲ ਮੋਹਰ ਹੈ। ਇੱਕ ਵਾਰੀ ਦਿਲਬਰ ਦੇ ਨਾਂ ਤੇ ਤਾੜੀ ਮਾਰੋ ਪਿਆਰੀ ਸਾਧ ਸੰਗਤ ਜੀ। ਆਉਣ ਵਾਲੇ ਸਮੇਂ 'ਚ ਦਿਲਬਰ ਦਿਲਬਰ ਹੋ ਜਾਂਦੀ ਹੈ।
ਉਧਰ ਕਹਿੰਦੇ ਸਾਬਾ ਮੰਤਰੀ ਐਲਾਨ ਕਰਾਉਂਦਾ ਗਦਾਈ ਵਾਲਾ ਵੀਰ ਵੀ ਹੁਣ ਤੋਂ ਭੂਰੜੇ ਗਿੰਦਰ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਕਰਾਂਗੇ। ਜੱਗਾ ਗਿੱਲ ਦੁਬਈ ਵਾਲਾ। ਪਰ ਕਬੱਡੀ ਫੇਰ ਪਈ ਹੋਈ ਆ, ਚਾਰ ਖਿਡਾਰੀ ਤਿਆਰ ਨੇ। ਸਿੰਘ ਸੂਰਮੇ ਦੀ ਕਬੱਡੀ ਆ, ਗੱਲ ਯੋਧਿਆਂ ਦੀ ਆ, ਔਰ ਗੱਲ ਕਹਿੰਦੇ ਅਣਖਾਂ ਦੀ ਆ ਕਿ ਸਾਰੇ ਰੌਲੇ ਨਾਵਾਂ ਦੇ ਤੇ ਮਾਰਨ ਪੱਟਾਂ ਨੇ ਥਾਪੀਆਂ।
ਆਓ ਦੁੱਧ ਪੀਤਾ ਜਿੰਨਾ ਮਾਵਾਂ ਦਾ ਅੰਮ੍ਰਿਤ ਕਰਮੂ ਵਾਲੀਆਂ ਤੇ ਨਾਲ ਕਰਨ ਵਰਪਾਲ ਗਿੱਟਾ ਫੜਿਆ ਹੋਇਆ ਹੈ। ਇਹ ਲੱਗਦਾ ਜੱਫਾ ਹੁੰਦੀ ਹੋਈ, ਬੱਲੇ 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 ਬੀਤਾ ਸਮਾਂ। ਲੈ ਵੀ ਕਰਨ ਵਰਪਾਲਾ ਵਾਲਿਆ, ਲਾਡੀਆਂ ਫਾਡੀਆਂ ਕਿਸੇ ਵੇਲੇ ਮਹਿੰਗੀਆਂ ਪੈ ਜਾਂਦੀਆਂ ਐ। ਜੱਗੇ ਭਰਾ ਉਹਨਾਂ ਦੇ ਨਾਲ ਹੈ ਤੇ ਜੱਗਾ ਸੰਧੂ ਵੀਰ ਨੂੰ ਸਾਡਾ ਵੀਰ ਤੇ ਨਾਲ ਸਰਪੰਚ ਨਾਲ ਸਰਦਾਰ, ਗੱਲ ਚੱਲਦੀ ਸਰਦਾਰ ਬਖਸ਼ੀਸ਼ ਸਿੰਘ ਦੀਆਂ ਦੀ ਤੇ ਦਿਲਬਾਗ ਸਿੰਘ ਦੀ, ਸਾਰੀਆਂ ਸਤਿਕਾਰਯੋਗ ਹਸਤੀਆਂ ਵੱਡੇ ਪਿਆਰ ਭੇਜੇ ਧੰਨ ਧੰਨ ਬਾਬਾ ਸੰਤ ਖਾਲਸਾ ਜੀ ਨੂੰ ਯਾਦ ਕਰਦੇ ਆ। ਇਹ ਲਾਡੀ ਭੁੱਲਰ ਤੇ ਸਾਹਮਣੇ ਟਾਵਰ ਸੁੱਗੇ ਵਾਲਾ।
ਤੇਰੀ ਤਾੜੀ ਦਾ ਯਾਰ ਖੁੱਲ ਕੇ ਮਾਰਦਾ ਪਹਿਲਵਾਨਾਂ ਦੇ ਨਾਂ ਤੇ। ਇਹ ਤੁਹਾਡੇ ਪਿਆਰ ਕਰਕੇ ਆਏ ਬੂਰਾ ਭਲਵਾਨ ਜੀ, ਬਾਬਾ ਗੁਰਤਾਰ ਸਿੰਘ ਜੀ ਬੱਬਰ ਬਹੁਤ ਵੱਡੇ ਪਿਆਰ ਦੇ ਗਏ ਆ। ਹੁਣ ਇਧਰਲੇ ਪਾਸੇ ਪੰਦਰਾਂ ਸੌ ਭੂਰਲੇ ਗਿੰਦਰ ਦਾ ਕਹਿੰਦੇ ਜੱਫਾ, ਸਰਦਾਰ ਟਹਿਲ ਸਿੰਘ ਦਾ ਪੁੱਤਰ ਆ ਕਿ ਬਾਪੂ ਕੇ ਖੇਡ ਪੁੱਤਰ ਸ਼ੇਰ ਬਣ ਕੇ ਵਿਖਾ ਦੇ ਹੁਣ ਚੋਟੀ ਦਾ ਪਲੇਅਰ ਬਣ ਕੇ।
ਸਾਬਾ ਮੰਤਰੀ ਜੀ ਦੋ ਹਜ਼ਾਰ ਕਰ ਦਈਏ ਜੇ ਤੁਹਾਡੇ ਵੱਲੋਂ ਐਲਾਨ ਹੋਵੇ, ਦੱਸ ਦਿਓ।
ਕਰਦੇ ਰਾਣਿਆ ਮਿਲ
ਇਹ ਭੂਰਿਆਂ ਵਾਲਾ ਗਿੰਦਰ ਦੋ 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 ਹਜ਼ਾਰ ਏ ਦੋ ਹਜ਼ਾਰ। ਲੈ ਵੀ ਹੀਰੇ ਨੇ ਵੀ ਉਂਗਲਾਂ ਖੜੀਆਂ ਕਰਕੇ ਕਹਿਤਾ ਤੇ ਕਹਿਤਾ ਤੇ ਕਹਿਤਾ,
ਦੋ ਹਜ਼ਾਰ ਦੋ ਹਜ਼ਾਰ
ਲਓ ਜੱਫਾ ਲਾਤਾ ਭੂਰਿਆਂ ਵਾਲੇ ਗਿੰਦਰ ਨੇ, ਤਾੜੀ ਮਾਰੋ ਪਿਆਰੀ ਸਾਧ ਸੰਗਤ ਜੀ।
ਕਿ ਜਦੋਂ ਵੀ ਧਰਤੀ ਹਿਲਦੀ, ਇਹ ਖੇਡ ਤਾਕਤਾਂ ਦੀ ਨਾਲ ਹੈਗੀ ਵੱਡੇ ਦਿਲ ਦੀ। ਉਹਨੇ ਹਿੱਕ ਤੇ ਦੀਵਾ ਬਾਲਤਾ। ਗੋਰਾ ਗੜਾ ਰਾਜੋ ਕੇ ਪਿੰਡ ਵਾਲਾ ਕਬੱਡੀ ਪਾਉਂਦਾ ਹੋਇਆ, ਇੱਕ ਮਜਾਜਨ ਹੱਥ ਰੱਖਦੀ ਖੱਬੇ ਮੋਢੇ ਤੇ, ਦੂਜਾ ਹੱਥ ਰੱਖ ਪੈਂਦੀ ਸੱਜੇ ਮੋਢੇ ਤੇ, ਵੀ ਤੈਨੂੰ ਰਾਹ ਜਾਂਦੇ ਨੂੰ ਨਾ ਸਾੜਿਆ ਤੂੰ ਕੀ ਜਾਣੇਗਾ, ਤੇਰੀ ਹਿੱਕ ਤੇ ਦੀਵਾ ਨਾ ਬਾਲਿਆ ਤੂੰ ਕੀ ਜਾਣੇਗਾ।
ਇਹ ਬੋਲ ਬੋਲਦਾ ਸ਼ਹਿਰੀ ਸਾਡਾ ਵੀਰ ਦੁੱਲਾ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਵਿੱਚ। ਸ਼ਹਿਰੀ ਚੱਕ ਮਾਈਕ ਕਰਦੇ ਨੌਜਵਾਨ ਦੀ ਸਿਫਤ।
ਲੋਕ ਸਾਹਮਣੇ ਕਹਿੰਦੇ ਦੁੱਲੇ ਦੀ ਕਬੱਡੀ ਪੈ ਰਹੀ ਹੈ। ਇਹ ਕਹਿੰਦੇ ਨਿਸ਼ਾਨ ਦੇ ਪਿੰਡ ਦਾ ਏ। ਤਾਬੇ ਨੇ ਕਹਿੰਦੇ ਤਰਾਸ਼ ਕੇ ਮਾ ਖੇਡ ਕਬੱਡੀ ਦੀਆਂ ਗਰਾਊਂਡਾਂ 'ਚ ਤਾਰਿਆ ਏ। ਐਨ ਡਾਕਟਰ ਸ਼ਮਸ਼ੇਰ ਸਿੰਘ ਜੀ, ਐਨ ਕਹਿੰਦੇ ਤੁਹਾਡੀ ਕੀਤੀ ਹੋਈ ਮਿਹਨਤ ਰੰਗ ਲੈ ਕੇ ਆਈ ਹੈ। ਆ ਆ ਇਲਾਕਾ ਏ ਕਹਿੰਦੇ ਮਾ ਖੇਡ ਕਬੱਡੀ ਦੇ ਬੱਬਰ ਸ਼ੇਰਾਂ ਦਾ। ਐਨ ਕਹਿੰਦੇ ਵਾਵਾਂ ਐ ਦਿਲੋਂ, ਐਨ ਕਹਿੰਦੇ ਅਣਮੁੱਲੇ ਹੀਰੇ ਐ। ਪਰ ਆ ਸਰਦਾਰ ਜੋਤਾ ਸਿੰਘ ਸਭਰਾ ਦੇ ਪਿੰਡ ਦਾ, ਇਹ ਕਹਿੰਦੇ ਗੋਪੀ ਦੇ ਪਿੰਡ ਦਾ। ਗਗਨ ਨੇ ਲੀਗ ਮੈਚਾਂ ਵਿੱਚ ਬੱਲੇ ਬੱਲੇ ਕਰਾਈ ਹੈ, ਪਰ ਸੁੱਗਿਆਂ ਵਾਲਾ ਟਾਵਰ ਐਨ ਕਹਿੰਦੇ ਬੜੀ ਦੂਰ ਤੋਂ ਚੱਲ ਕੇ ਆਇਆ ਏ ਲਾਡੀ ਸਭਰਾ ਪਿੰਡ।
ਜੋਤ ਗੁਦਾਈਕੇ ਦੀਆਂ ਦੋ ਕਬੱਡੀਆਂ, ਰੋਬਨ ਗੁਦਾਈਕੇ, ਲਵ ਗੁਦਾਈਕੇ, ਬਾਬਾ ਜੀ ਬਾਬਾ ਵੀਰਪਾਲ ਸਿੰਘ ਜੀ ਜੀਰੇ ਵਾਲੇ ਤੇ ਸਰਪੰਚ ਸਾਡਾ ਗੱਲ ਚੱਲਦੀ ਹੈ ਸਾਡੇ ਭਲਵਾਨ ਸਾਬੇ ਮੰਤਰੀ ਸਾਡੇ ਭਰਾ ਦੀ ਸਰਪੰਚ ਸਰਵਣ ਹੋਣਾ ਦੀ। ਇਹ ਕਹਿੰਦੇ ਐ ਮਨਜੋਤ ਗੁਦਾਈਕੇ ਦੀਆਂ ਦੋ ਕਬੱਡੀਆਂ ਦੋ ਹਜ਼ਾਰ ਦੀ ਆਉਣਗੀਆਂ ਮਨਜੋਤ, ਪਾਣੀ ਪੂਣੀ ਪੀ ਲੈ ਜੱਟਾ, ਭਾਵੇਂ ਇੱਕ ਹੀ ਪਾ ਦੇ, ਇੱਕ ਹੀ ਭਾਵੇਂ ਪਾ ਦੇ। ਵਧੀਆ ਜੱਗਾ ਇਹ ਦਿਆਲਪੁਰੀਆ। ਲਓ ਸਾਹਮਣੇ ਮੁੰਡਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ, ਗੋਪੀ ਭਰਾ ਦੀ ਲੱਗੀ ਹੋਈ ਸਾਊਂਡ, ਪਰ ਸਾਹਮਣੇ ਟੱਕਰ ਚੋਟੀ ਦੇ ਇੱਕ ਪਾਸੇ ਲਖਬੀਰ ਮਹਿਦੀਪੁਰੀਆ ਮੁੰਡਾ ਜੋ ਕਾਲੂ ਕੋਚ ਧਾਲੀਵਾਲ ਖੈਰੀ। ਆਹ ਨੌਜਵਾਨ ਦੁੱਲਾ ਇਹ ਤਾਬੇ ਸੁਰ ਸਿੰਘ ਨੂੰ ਆਪਣਾ ਉਸਤਾਦ ਮੰਨਦਾ।
ਐਨ ਕਹਿੰਦੇ ਵਾਕਿਆ ਉਸਤਾਦ ਮੰਨਦਾ, ਬੜੀ ਕਹਿੰਦੇ ਹਲੀਮੀ ਹੈ ਮੁੰਡੇ ਦੇ ਵਿੱਚ। ਸਲਵਿੰਦਰ ਸਿੰਘ ਜੀ ਸੰਧੂ ਸਾਹਿਬ ਐਨ ਕਹਿੰਦੇ ਹੁਣ ਤੇ ਵਪਾਰੀ ਬਣ ਗਏ ਐ। ਕਾਲਾ ਆਇਆ ਹੋਇਆ ਏ ਜਿਹਦਾ ਪਿਆਰ ਹੈ ਕਹਿੰਦੇ ਜੱਗੀ ਗਿੱਲ ਦੇ ਨਾਲ। ਜੱਗੀ ਭਰਾ ਸਾਡਾ ਗਿੱਲ ਟੈਲੀਕਾਮ ਦਾ ਬਹੁਤ ਵੱਡਾ ਨਾਮ ਹੈ ਕਹਿੰਦੇ ਦੁਨੀਆ ਦੇ ਵਿੱਚ, ਤੇ ਵਾਕਿਆ ਕਹਿੰਦੇ ਬੜੇ ਅਣਮੁੱਲੇ ਯਾਰਾਂ ਦਾ ਯਾਰ ਹੈ।
ਪਿਆਰ ਨਾਲ ਪਿਆਰ ਨਾਲ ਮਨਜੋਤ, ਦੋ ਕਬੱਡੀਆਂ ਦੇ ਦੋ ਪੈ ਚੁੱਕੀ ਹੈ। ਲਵ ਸਾਡਾ ਵੀਰ ਗੁਦਾਈ ਕੇ, ਰੋਬਨ ਗੁਦਾਈ ਕੇ, ਬਾਬਾ ਜੀ ਬਾਬਾ ਵੀਰਪਾਲ ਸਿੰਘ ਜੀ ਤੇ ਨਾਲ ਸਾਡਾ ਮੰਤਰੀ। ਆਹ ਮੁੰਡੇ ਦੀਆਂ ਦੋ ਕਬੱਡੀਆਂ ਦੋ ਹਜ਼ਾਰ, ਪਹਿਲੀ ਰੇਡ ਟੱਚ ਡਬਲ ਤੇ ਪਹਿਲੀ ਕਬੱਡੀ ਲਵ ਦੀਪ ਆ ਗਿਆ।
ਲਵਦੀਪ ਸਿੰਘ ਦੀ ਕਬੱਡੀ ਪੈ ਰਹੀ ਹੈ, ਜਗਰਾਜ ਤੂਫਾਨ ਆਇਆ ਹੋਇਆ ਏ। ਐਨ ਕਹਿੰਦੇ ਫਰੰਦੀਪੁਰ ਦੀ ਟੀਮ ਦਾ ਵੱਡਾ ਹਿੱਸਾ ਹੈ, ਸਗਰਾਜ ਦਾ ਵੀਰ ਆਇਆ ਹੋਇਆ ਏ। ਸਾਹਮਣੇ ਕਹਿੰਦੇ ਲਵ ਦੀ ਕਬੱਡੀ ਹੈ, ਚਾਰ ਖੜੇ ਐ। ਐਨ ਕਹਿੰਦੇ ਬਾਜਵਾ ਮੈਡੀਕਲ ਦਾ ਵੱਡਾ ਨਾਮ ਹੈ ਦੁਨੀਆ ਦੇ ਵਿੱਚ। ਨਗਰ ਕਹਿੰਦੇ ਗਦਾਈ ਕੇ ਹੈ, ਧੰਨ ਧੰਨ ਬਾਬਾ ਸੰਤ ਖਾਲਸਾ ਜੀ ਦਾ ਵੱਡਾ ਮੇਲਾ। ਪਰ ਸਾਹਮਣੇ ਦਿਲਬਰ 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 ਦਿਲਬਰ, ਐਨ ਕਹਿੰਦੇ ਦਿਲ ਨੂੰ ਟੱਚ ਕਰਨ ਵਾਲੇ ਜੱਫੇ ਲਾਏ ਮੁੰਡੇ ਨੇ।
ਏ ਦਿਲ ਬਰ ਦਿਲ ਬਰ ਦਿਲ ਬਰ ਬਰ ਲਵ ਲਵ, ਪਰ ਸਾਹਮਣੇ ਨੰਬਰ ਤਾਂ ਦਿਲਬਰ ਦਾ ਨੰਬਰ ਤਾਂ
ਸਰਪੰਚ ਸਾਹਿਬ ਇਹਨੂੰ ਫੜਦੇ ਵੀ ਕੁਝ ਨਹੀਂ ਐ। ਇਹ ਮੰਤਰੀ ਸਾਹਿਬ ਜੀ ਤਸੱਲੀਆਂ ਹੀ ਕਰਾਉਂਦੇ ਐ, ਇਹ ਤਾਂ ਤਸੱਲੀਆਂ ਹੀ ਕਰਾਉਂਦੇ ਐ। ਐਨ
ਸਰਪੰਚ ਸਰਦਾਰ ਸਰਵਣ ਸਿੰਘ ਜੀ, ਵੇਖੋ ਜਿੰਨੀ ਸੰਗਤ ਜੁੜੀ ਸੀ ਨਾ ਉਵੇਂ ਸੰਗਤ ਜੁੜੀ ਹੈ। ਇਹ ਹੁੰਦਾ ਪਿਆਰ, ਇਹ ਹੁੰਦੀ ਹੈ ਮੁਹੱਬਤ। ਔਰ ਸਾਡੇ ਵੀਰ ਬਘੇਲੇ ਭਲਵਾਨ ਦੇ ਲਈ ਸ਼ੁਭ ਇੱਛਾਵਾਂ ਦੁਆਵਾਂ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਭਰਾ ਨੂੰ ਚੜ੍ਹਦੀ ਕਲਾ ਬਖਸ਼ੇ। ਤਨ ਤਨ ਲੋ ਗੱਲ ਚੱਲਦੀ ਸ਼ਹੀਦਾਂ ਸਿੰਘਾਂ ਦੀ। ਆਓ ਸ਼ਹੀਦ ਕੁਲਵਿੰਦਰ ਸਿੰਘ ਬੱਬੂ ਬੱਬੂ ਦੀ ਬੇਰੀ ਦੀ ਯਾਦ ਵਿੱਚ ਵੀ ਵੱਡਾ ਖੇਡ ਮੇਲਾ ਇਸੇ ਧਰਤੀ ਤੇ ਹੁੰਦਾ। ਪਰ ਲੋ ਜੈਦੀਪ ਬੈਂਕਿਆਂ ਵਾਲਾ ਲਾ ਚੋਟੀ ਦਾ ਜੱਫਾ ਕਮਾਲ ਕਰ ਗਿਆ।
ਜੈਦੀਪ ਦੇ ਵੀ ਜੱਫਿਆਂ ਦੇ ਬਹੁਤ ਵੱਡੇ ਮਾਣ ਸਨਮਾਨ ਸੀ ਜਿਨ੍ਹਾਂ ਵੀਰਾਂ ਨੇ ਲਾਏ ਐ।
ਦੇ ਦੀਏ ਦੇ ਦੀਏ
ਆਪਾਂ ਜੈਦੀਪ ਤੱਕ ਪਹੁੰਚਦੇ ਕਰ ਦਈਏ ਕਿਉਂਕਿ ਨੰਗੇ ਪੈਰਾਂ ਦੀ ਕਮਾਈ ਬਹੁਤ ਰੱਖਣੀ ਔਖੀ ਹੈ। ਪਰ ਸਾਹਮਣੇ ਸੁੱਖ ਤੇ ਦੁੱਲਾ ਕਿ ਰਾਹ ਦੇ ਵਿੱਚ ਬੈਠੀ ਹੋਣੀ ਗੋਲੀ ਜਾਣ ਕੇ ਦੁੱਲਿਆ ਵੇ ਟੋ।
ਕਲਾ ਬਖਸ਼ੇ।
ਚੱਲਦੇ ਮੈਚ ਦੀਆਂ ਭੋਲੇ ਭਲਵਾਨ ਜੀ ਮੈਨੂੰ ਲੱਗਦਾ ਦੋ ਦੋ ਕਬੱਡੀਆਂ ਬਾਕੀ ਐ।
ਇਹ ਮੁੰਡਾ ਮਲੇਰ ਕੋਟਲੇ ਤੋਂ ਚੱਲ ਕੇ ਆਇਆ ਏ, ਪਰ ਮਨਜੋਤ ਦੀ ਆ ਕਬੱਡੀ
ਐਨ ਕਹਿੰਦੇ ਸਰ ਸਰਦਾਰ ਸੁਖਦੇਵ ਸਿੰਘ ਗਿੱਲ ਦੇ ਪੁੱਤ ਦੀ ਕਬੱਡੀ ਪੈ ਰਹੀ ਹੈ।
ਮੇਰੀ ਦੋ ਹਜ਼ਾਰ ਦੀ
ਟੱਚ ਡਬਲ ਤੇ ਨੰਬਰ ਹੀਰਿਆ ਆਪਣੇ ਵਾਲੇ ਦਾ।
ਆ ਨੰਬਰ ਮਨਜੋਤ ਦਾ ਇੱਕ ਤਾੜੀ ਮਾਰ ਦਿਓ ਮਨਜੋਤ ਦੇ ਲਈ। ਹੀਰੇ ਦਾ ਵੀਰ, किसी की कान में हीरा, किसी की नाक में हीरा, हमें हीरो से क्या लेना, हमारा यार है हीरा। ਬਾਬਾ ਮੰਤਰੀ ਸਾਹਿਬ ਦੋ ਹਜ਼ਾਰ, ਇਧਰ ਰੋਬਨ ਵੀਰ ਹੁਣੀ ਬੈਠੇ ਐ, ਲਵ ਹੁਣੀ, ਬਾਬਾ ਜੀ ਬਾਬਾ ਵੀਰਪਾਲ ਸਿੰਘ ਜੀਰਾ, ਇਹ ਵੱਡੇ ਪਿਆਰ ਮਨਜੋਤ ਦੇ ਲਈ ਭੇਜ ਰਹੇ ਐ। ਪਰ ਸਾਹਮਣੇ ਦੋਨੇ ਦੀ ਕਬੱਡੀ ਪੈ ਚੁੱਕੀ, ਭੂਰਿਆਂ ਵਾਲਾ ਗਿੰਦਰ। ਇਹ ਇੱਕ ਤਕਨੀਕੀ ਜਾਫੀ ਸਰਦਾਰ ਟਹਿਲ ਸਿੰਘ ਗਿੱਲ ਦਾ ਲਖਤੇ ਜਿਗਰ, ਪਰ ਸਾਹਮਣੇ ਨੰਬਰ ਦਾ ਰੇਡਰ ਦੇ ਹਿੱਸੇ ਰੋਬਨ ਜੀ, ਲਵ ਜੀ।
ਸਾਰੇ ਨਗਰ ਦਾ, ਸਾਰੇ ਕਮੇਟੀ ਵਾਲੇ ਵੀਰਾਂ ਦਾ, ਸਰਪੰਚ ਸਾਹਿਬ ਹੋਣਾ ਦਾ ਤੇ ਡਾਕਟਰ ਸਰਦਾਰ ਸ਼ਮਸ਼ੇਰ ਸਿੰਘ ਜੀ ਹੋਣਾ ਦਾ।
ਇਕੱਤੀ ਨੰਬਰ ਨੇ ਬਹਾਦਰ ਬਾਬਾ ਬਿਧੀ ਚੰਦ ਕਬੱਡੀ ਕਲੱਬ ਸੁਰ ਸਿੰਘ ਤਾਬਾ ਸੁਰ ਸਿੰਘ ਜਾਂ ਭਲਵਾਨ ਜੀ, ਇਹਨਾਂ ਦੀ ਟੀਮ ਦੇ ਨੰਬਰ ਨੇ ਵੀਹ ਤੇ ਨੌਂ, ਨਾ ਸੌਰੀ ਤੀਹ ਤੇ ਇੱਕ ਇਕੱਤੀ। ਔਰ ਅਮਰ ਸ਼ਹੀਦ ਭਾਈ ਲਖਵੀਰ ਸਿੰਘ ਕਬੱਡੀ ਕਲੱਬ ਘਰਿਆਲਾ, ਇਸ ਟੀਮ ਦੇ ਜੇਤੂ ਨੰਬਰ ਨੇ ਸਾਢੇ ਤੇਤੀ ਇਕੱਤੀ ਤੇ ਸਾਢੇ ਤੇਤੀ ਦੇ ਦਰਮਿਆਨ ਸੋਨੀ ਛੰਨਾ ਵਾਲਿਆ ਇੱਕ ਚੋਟੀ ਦੀ ਟੱਕਰ ਖੇਡੀ ਗਈ ਹੈ। ਮੈਂ ਫਿਰ ਤੋਂ ਧੰਨਵਾਦੀ ਹਾਂ ਧੰਨ ਧੰਨ ਬਾਬਾ ਸੰਤ ਖਾਲਸਾ ਜੀ ਦੀ ਸਾਰੇ ਸੇਵਾਦਾਰ ਵੀਰ ਨੇ, ਪ੍ਰਬੰਧਕ ਕਮੇਟੀ ਦੀ ਸੇਵਾਦਾਰ ਵੀਰ ਨੇ, ਸਾਬਾ ਮੰਤਰੀ ਢਿੱਲੋਂ ਪਰਿਵਾਰ, ਗੁਰਫਤਿਹ ਢਿੱਲੋਂ, ਆਕਾਸ਼ ਮਰੜ, ਰੋਬਨ ਬਾਜਵਾ, ਗੁਰਵਿੰਦਰ ਸਿੰਘ ਜੀ, ਪਰਵਿੰਦਰ ਸਿੰਘ ਜੀ ਬਾਠ, ਮੇਜਰ ਸਾਡਾ ਵੀਰ ਹਰੀਕੇ, ਸਰਪੰਚ ਸਰਦਾਰ ਸਰਵਣ ਸਿੰਘ ਜੀ, ਡਾਕਟਰ ਸ਼ਮਸ਼ੇਰ ਸਿੰਘ ਜੀ ਬਾਜਵਾ, ਹੀਰਾ ਸਾਡਾ ਵੀਰ ਹੈ, ਔਰ ਬਾਬਾ ਵੀਰਪਾਲ ਸਿੰਘ ਜੀ ਜੀਰਾ, ਸਤਨਾਮ ਸਿੰਘ ਜੀ ਨੰਬਰਦਾਰ ਸਾਹਿਬ, ਰੋਬਨ ਸਾਡਾ ਵੀਰ, ਲਵ ਸਾਡਾ ਵੀਰ, ਵੀਰ ਨੇ ਜਿਹੜੇ ਵੀਰ ਨੇ ਬੈਂਕਿਆਂ ਵਾਲੇ ਜੈਦੀਪ ਦੇ ਮਾਇਆ ਲਾਈ ਸੀ, ਸਾਬਾ ਜੀ ਮੰਤਰੀ ਸਾਹਿਬ ਨਾਲ ਨੇ, ਉਹ ਦੇ ਦੇਣਗੇ ਮਾਇਆ।
ਆ ਮੇਰਾ ਨੰਬਰ ਨਹੀਂ ਯਾਰ, ਮੈਂ ਪਾਉਂਗਾ ਵੀਡੀਓ।
ਬਹੁਤ ਬਹੁਤ ਧੰਨਵਾਦ।